ਆ ਗਈ ਜਿਹੜੀ ਬਾਹ ਕੋਲੇ ਜਹਾਂਗੀਰ ਵਾਲੀ ਬੋਕ ਤੀਗਾ, ਬੋਕ ਦਾ ਬੱਚਾ ਦੀ ਬਾਹ ਕੋਲੇ, ਉਹਦੀ ਪੱਠ ਆ ਇਹ।
ਹਾਂਜੀ, ਇਹ ਬਾਹਰ ਵਾਲੀ ਲਾਈਨ ਚੋਂ ਆ ਗਈ ਹਨਾ?
ਹਾਂ, ਇਹ ਬੱਕਰੀ ਬੋਕ ਲਿਆਂਦਾ ਤੇ ਆਪਣੇ ਕੋਲ ਹੀ ਰਹਿ ਕੇ ਗਿਆ।
ਇਹ ਕਿਵੇਂ ਆਈ ਬਈ ਤੁਹਾਡੇ ਲਵੇ?
ਜਿਹੜਾ ਬਾਹ ਕੋਲੇ ਬੱਕਰਾ ਦੀ ਜਹਾਂਗੀਰ ਵਾਲਾ ਡੱਬਾ, ਬੱਕਰੇ ਦਾ ਪੁੱਤ ਦੀ ਜਹਾਂਗੀਰ ਵਾਲੇ ਬੋਕ ਦਾ, ਉਹ ਆ ਰੰਗ ਚ ਸੀ ਬਾਹ ਕੋਲੇ।
ਹੋ ਗਈ। ਹਾਂਜੀ। ਅੱਛਾ ਬਈ, ਆਹ ਰੰਗ ਦਾ ਬੱਕਰਾ ਸੀ ਹਨਾ ਬਾਗ ਵਾਲਾ?
ਹਾਂ, ਆਹ ਗਈ।
ਹਾਂਜੀ।
ਇਹ ਆਪਣੀ ਲਹਿਦਾ ਕੱਲੀ
ਇਹਦੀ ਬਈ ਚਾਮੜੀ ਚੱਕ ਕੇ ਦਿਖਾਈ, ਚਾਮੜੀ ਬਾਹਲੀ ਪਤਲੀ ਲੱਗਦੀ ਆ ਹਨਾ?
ਜਮੀ ਆ ਮੈਂ ਕਹਿੰਦਾ।
ਲੈ ਬਈ ਦੇਖ ਲਓ, ਰੂਮ ਵਰਗੀ ਚਾਮੜੀ ਆ ਬਈ।
ਚਾਰ ਬੱਚੇ ਦਿੰਦੀ ਆ ਹਰੇਕ ਸਾਲ।
ਚਾਰ ਬੱਚੇ।
ਹਾਂ, ਚਾਰ ਬੱਚੇ।
ਇਹ ਫਿਰ ਇਹ ਬੱਚਾ ਕਿਹੜੇ ਬੱਕਰੇ ਤੋਂ ਲਿਆ ਸੀ?
ਇਹ ਬੜੇ ਬੱਕਰੇ ਦਾ ਮੇਰੇ ਕੋਲੇ ਬਾਬਰ ਤੇ ਇੱਕ ਵੱਡਾ।
ਆ ਬਾਬਰ ਵਾਲੀ ਲੈਣ ਹੈ, ਇਹ ਬਾਬਰ ਵਾਲੀ ਲੈਣ ਆ।
ਹਾਂ, ਇਹ ਬਾਗ ਵਾਲੀ ਜਿਹੜੀ ਬਾਗ ਕੋਲੇ ਇੱਕ ਜਾਬਰ ਬਲੈਡ ਲੈਣ ਆ ਜਹਾਂਗੀਰ ਵਾਲੀ, ਉਹ ਤੋਂ ਮੈਂ ਬੱਕਰੀਆਂ ਬਾਗ ਕੋਲੇ ਬੱਕਰਾ ਦੀ, ਉਹ ਤੋਂ ਮੈਂ ਬੱਕਰੀਆਂ ਕਰਾਈਆਂ।
ਅੱਛਾ ਜੀ,
ਬੱਕਰੀਆਂ ਕਰਾ ਕੇ ਮੇਰੇ ਕੋਲੇ ਕਾਲਾ ਬੱਚਾ ਜੰਮਿਆ।
ਅੱਛਾ ਜੀ, ਆਹਾ ਬੱਚਾ ਜੀ।
ਹਾਂ, ਇਹਦਾ ਬਾਪ ਉਹ ਤੋਂ ਲੈਣ ਚੱਲੀ ਆ ਸਾਰੀ।
ਅੱਛਾ ਜੀ। ਹਾਂ,
ਸੂਆ ਹੀ ਲੈਤਾ ਫੈੜ ਪੱਟ ਦੁੱਧ ਦੇਣ ਲੱਗ ਗਿਆ।
ਲੈ ਦੇਖੋ ਬਈ, ਫੈਲ ਪੱਟ ਦੁੱਧ ਦੇਣ ਲੱਗ ਗਈ। ਇਹ ਗੱਲ ਸੁਣੀ ਤੀ, ਅੱਜ ਦਿਖਾ ਦਿੰਦੇ ਹਨਾ।
ਲੈ ਆਪਾਂ ਚੰਗੀ ਤਰ੍ਹਾਂ ਦਿਖਾ ਦਾਂਗੇ। ਲੈ ਦੰਦ ਵੀ ਦਿਖਾ ਦੇ, ਦੋ ਆ।
ਲੈ ਬਈ ਦੰਦ ਦੋ ਆ, ਅਠੱਤੀ ਇੰਚ ਕੱਦ ਹੋਊ ਹਨਾ ਬਈ।
ਹਾਂ,
ਲੈ ਦੇਖੋ ਫਿਰ ਬਈ, ਉਮਰ ਹੋ ਗਈ ਹਨਾ ਬੱਕਰੀ ਦੀ,
ਇਹਦੀ ਧੀ ਆ ਜੀ ਬੱਕਰੀ। ਉਮਰ ਨਹੀਂ ਹੈਗੀ ਇਹਦੀ, ਤੀਜੇ ਸੂਏ ਸੂਈ ਆ।
ਤੀਜੇ ਸੂਏ ਸਵਾਈ ਆ।
ਹਾਂ, ਹਲੇ ਮੰਨ ਕੇ ਚੱਲੋ ਪਹਿਲੇ ਸੂਏ ਦਾ ਆ ਬੱਕਰਾ, ਦੂਜੇ ਸੂਏ ਦੀਆਂ ਪੱਠਾਂ ਦਿਖਾਵਾਂਗੇ ਇਹਦੀਆਂ ਆਪਾਂ, ਠੀਕ ਆ?
ਲੈ ਦੇਖ ਸਕਦੇ ਬਈ, ਤੀਜੇ ਸੂਏ। ਹਾਂਜੀ। ਅੱਛਾ ਜੀ।
ਤੀਜੇ ਸੂਏ ਦੀਆਂ ਘਰੇ ਛੋਟੀਆਂ ਪੱਠਾਂ ਨੇ। ਪੈ ਜਾਂਦਾ
ਉਹ ਮੈਂ ਕਹਣਾ ਭੁਲੇਖੇ ਪਾਉਣ ਵਾਲੀਆਂ ਪੱਠਾਂ ਦਿਖਾਉਂਦਾ ਬਾਈ ਹਨਾ।
ਦੇਖੋ
ਜੋੜੀ ਆ ਮੈਂ ਕਹਣਾ ਬਈ ਇੱਕੋ ਰੱਸੇ ਦੀਆਂ, ਇਹ ਦੋਨੇ ਬਈ ਸਕੀਆਂ ਨੇ।
ਸਕੀਆਂ ਭੈਣਾਂ
ਲੈ ਬਈ ਲੋਕ ਆਏ ਨੇ ਇੱਕ ਮਾੜੀ ਨਿਕਲੇ ਚੰਗੀ ਨਿਕਲੇ, ਲੈ ਦੋਨੇ ਚੰਗੀਆਂ।
ਬਾਗ ਵਾਲੀ ਯਾਰ ਆਪਣੀ ਕ੍ਰਾਸ ਹੋ ਗਈ ਵਿੱਚ। ਆ ਜਿਹੜੀ ਬੱਕਰੀ ਆ ਗਈ, ਇਹ ਆਪਣੀ ਲਹਿਦਾ ਕੱਲੀ
ਅੱਛਾ ਜੀ। ਹਾਂਜੀ। ਇਹਦੀ ਬਈ ਚਾਮੜੀ ਚੱਕ ਕੇ ਦਿਖਾਈ, ਚਾਮੜੀ ਬਾਹਲੀ ਪਤਲੀ ਲੱਗਦੀ ਆ ਹਨਾ।
ਜਮੀ ਆ ਮੈਂ ਕਹਿੰਦਾ।
ਲੈ ਬਈ ਦੇਖ ਲਓ, ਰੂਮ ਵਰਗੀ ਚਾਮੜੀ ਆ ਬਈ।
ਚਾਰ ਬੱਚੇ ਦਿੰਦੀ ਆ ਹਰੇਕ ਸਾਲ।
ਚਾਰ ਬੱਚੇ।
ਹਾਂ, ਚਾਰ ਬੱਚੇ।
ਲੈ ਦੇਖ ਸਕਦੇ ਬਈ ਚਾਰ ਬੱਚੇ ਇਹ।
ਇੱਕ ਇਹਦੀ ਮਾਂ।
ਹਾਂਜੀ, ਕੀ ਹਾਲ ਚਾਲ ਆ ਦੋਸਤੋ? ਉਮੀਦ ਆ ਜੀ ਸਾਰੇ ਵਧੀਆ ਹੋਵੋਗੇ ਬਾਈ। ਤੇ ਪਿੰਡ ਆਏ ਹੋਏ ਆ ਬਈ ਮਾਨਾ, ਤੇ ਜ਼ਿਲ੍ਹਾ ਹੈਗਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਆ ਗਏ ਬਾਈ ਹਨਾ। ਤੇ ਬਈ ਬੱਕਰੀਆਂ ਦਿਖਾਵਾਂਗੇ ਬਾਈ ਦੀਆਂ ਤੇ ਨਾਲ ਗੱਲਾਂ ਸੁਣਾਵਾਂਗੇ। ਤੇ ਬਾਈ ਦਾ ਬੱਕਰਾ ਬਹੁਤ ਸੋਹਣਾ ਬਾਈ, ਜਿੱਤਿਆ ਵੀ ਹੋਇਆ ਬਾਈ ਹਨਾ? ਇਹ
ਨਹੀਂ, ਹਲੇ ਪਾਇਆ ਨਹੀਂ ਆਪਾਂ ਨੇ।
ਕਦੇ ਨਹੀਂ ਪਾਇਆ?
ਨਾ ਨਾ, ਇਹ ਨਹੀਂ ਪਾਇਆ ਹਲੇ।
ਲੈ ਬਾਈ ਬੱਚਾ ਦੇਖ ਕੇ ਨਾ ਭੁੱਖ ਲੈਂਦੀ ਆ ਹਨਾ। ਲੈ ਬਾਈ ਇਹ ਬੱਚੇ ਬਾਰੇ ਬਾਈ ਡਿਟੇਲ ਦੱਸ।
ਇਹ ਵੀਰੇ ਅੱਠ ਦੰਦ ਨਵੇਂ ਹੁਣ ਚੱਕੇ ਨੇ ਇਹਨੇ,
ਅੱਠ ਦਾ ਨਵੇਂ ਹੁਣੇ ਚੱਕਿਆ ਹਨਾ।
ਹੁਣੇ ਚੱਕੇ ਨੇ ਹੁਣੇ।
ਹਾਈਟ ਹੋਊ ਬਾਈ ਇਹਦੀ ਚੁਤਾਲੀ ਦੇ ਲਵੇ, ਚੁਤਾਲੀ ਤੋਂ ਬਾਹਰ ਹੋਊ ਹਨਾ।
ਚੁਤਾਲੀ ਤੋਂ ਬਾਹਰ ਹੋਊ ਬਾਈ। ਹੂੰ
ਇਹਦੇ ਤਾਂ ਹੀ ਨਾਂ ਲੈਂਦੇ ਆਪਾਂ ਵੇਚਣ ਦਾ, ਜਮਾ ਹੀ ਨਹੀਂ।
ਨਹੀਂ, ਹਲੇ ਵੇਚਣਾ ਨਹੀਂ ਹੈਗਾ ਇਹ। ਨਾ ਨਾ,
ਲੈ ਬਾਈ ਮੈਂ ਕਹਣਾ ਬਾਈ ਲਵੇ ਪੱਠਾਂ ਵੀ ਨੇ ਇਹਦੀਆਂ ਹਨਾ, ਬਹੁਤ ਸੋਹਣੀਆਂ ਪੱਠਾਂ ਨੇ।
ਪੱਠਾਂ ਬਹੁਤ ਚੰਗੀਆਂ ਨੇ, ਕੁਆਲਿਟੀ। ਇਹਦੀ ਮਾਂ ਵੀ ਦਿਖਾਵਾਂਗੇ ਬਾਈ, ਇਹਦੀਆਂ ਭੈਣਾਂ ਵੀ ਦਿਖਾਵਾਂਗੇ।
ਹਾਂ ਇਹ ਦੇਖ ਸਕਦੇ ਤੁਸੀਂ, ਬੱਚਾ ਬਹੁਤ ਸੋਹਣਾ। ਤੇ ਬਾਈ ਨੇ ਬਾਈ ਦੋ ਤਿੰਨ ਪੱਠਾਂ ਨੇ ਇਹਦੀਆਂ ਘਰੇ ਹਨਾ। ਤੇ ਬਾਈ ਕਹਿੰਦਾ ਦਿਖਾਉਂਦੇ ਨਹੀਂ ਹੈਗੇ ਆਪਾਂ।
ਹੂੰ
ਤੇ ਪੱਠਾਂ ਬਾਈ ਮੈਂ ਕਹਣਾ ਇਹਦੀਆਂ ਬਹੁਤ ਸਿਰਾ ਪੱਠਾਂ ਦੇ ਰਿਹਾ ਬਾਈ ਹਨਾ।
ਤੇ ਬਾਈ ਪੱਠਾਂ ਵੇਚੀ ਜਾਂਦੇ ਹੋ?
ਉਰੇ ਵੀ ਦਿਖਾ ਦਾਂਗੇ ਪੱਠਾਂ, ਉਰੇ ਵੀ ਹੈਗੀਆਂ ਨੇ, ਉਰੇ ਵੀ ਦਿਖਾ ਦਾਂਗੇ ਇਹਦੀਆਂ।
ਬੱਕਰੀਆਂ ਬਈ ਉਹ ਵੇਚੀ ਜਾਂਦੇ ਉਹਦੇ ਪੱਠਾਂ ਪੁੱਠਾਂ ਇਹਦੀਆਂ ਜੀ?
ਕਿਹਦੀਆਂ? ਇਹਦੇ ਬੱਚੇ ਵੀ ਸੇਲ ਕਰੇ ਨੇ ਬਹੁਤ।
ਅੱਛਾ ਜੀ।
ਹਾਂ, ਹਲੇ ਪੱਠਾਂ ਵਾਲੀ ਪੂਰੀਆਂ ਸੇਲ ਕਰੀਆਂ, ਵਿੱਚ ਇੱਕ ਦੋ ਕਰਤੀਆਂ, ਥੋੜੀਆਂ ਕਰੀਆਂ ਨੇ ਆਪਾਂ ਨੇ ਸੇਲ।
ਅੱਛਾ ਜੀ। ਤੇ ਹੁਣ ਬੱਕਰੀਆਂ ਬਾਈ ਫਿਰ ਘੱਟ ਰੱਖਣ ਲੱਗ ਗਏ ਹਨਾ?
ਘੱਟ ਆਇਆਗਾ, ਜਗ੍ਹਾ ਜੁਗਾ ਲੈਤੀ ਆ, ਜਗ੍ਹਾ ਕਰਕੇ ਬੱਕਰੀਆਂ ਆਪਾਂ ਨੇ ਸੇਲ ਕਰਤੀਆਂ।
ਅੱਛਾ ਜੀ। ਹਾਂ, ਘਰ ਵੀ ਪਾਲਿਆ ਹਨਾ ਬਈ ਆਪਾਂ?
ਹਾਂ, ਘਰ ਵੀ ਪਾਲਿਆ, ਜਗ੍ਹਾ ਵੀ ਲੈ ਲਈ, ਹੁਣ ਆਪਾਂ ਫਰੀ ਆਂਗੇ, ਹੁਣ ਆਪਾਂ ਬੱਕਰੀਆਂ ਬਣਾਉਣ ਤੀਆਂ।
ਅੱਛਾ ਜੀ। ਲੈ ਦੇਖ ਸਕਦੇ ਹੋ ਬਾਈ, ਬਾਈ ਕਹਿੰਦਾ ਆਪਾਂ ਬਾਹਰਲੀ ਬੱਕਰੀ ਨਹੀਂ ਪਾਉਣੀ ਹਨਾ, ਘਰ ਦੀਆਂ ਬਰੀਡ ਚੋਂ ਕੱਢਣੀ ਆ ਬੱਕਰੀ, ਠੀਕ ਆ।
ਠੀਕ ਆ ਨਹੀਂ? ਹਾਂ ਹਾਂ,
ਇਸੇ ਬੱਕਰੀ ਦਾ ਰਵਾ ਲੈਣਾ ਜਾਣੀ ਕਿ ਹਨਾ।
ਇਸੇ ਬੱਕਰੇ ਦਾ। ਇਹਦੀ ਮਾਂ ਵੀ ਆਪਣੇ ਕੋਲੇ, ਇਹਦੀ ਮਾਂ ਵੀ ਦਿਖਾਵਾਂਗੇ।
ਇਹਦੀ ਮਾਂ ਦਿਖਾਇਓ ਬਾਈ।
ਆ ਦੇ
ਬਾਈ ਕੰਮ ਕਿੰਨਾ ਕੁ ਟਾਈਮ ਹੋ ਗਿਆ ਹੁਣ ਕਰਦੇ ਨੂੰ ਇਹ?
ਟਾਈਮ ਤਾਂ ਮੈਨੂੰ ਤੀਹ ਪੈਂਤੀ ਸਾਲ ਹੋ ਗਏ।
ਇਸੇ ਬੱਕਰੀ ਦਾ ਕੰਮ ਕਰਦੇ ਨੂੰ ਹਨਾ।
ਹਾਂ, ਆਹ ਤੀ ਇਹਦੀ ਮਾਂ।
ਲੈ ਇਹਦੀ ਮਾਂ ਦਾ ਬਈ ਝੋਲਾ ਖੋਲਿਓ ਮਾੜਾ ਜਿਹਾ। ਦੁੱਧ ਦਿੰਦੀ ਆ ਬਾਈ ਹੁਣ ਇਹ?
ਹਾਂ, ਹੁਣ ਦੰਦੀ ਇਹਦੀਆਂ ਪੱਠਾਂ ਨੇ ਘਰੇ ਚਾਰ,
ਲੈ ਬਈ ਚਾਰ ਪੱਠਾਂ ਦੀ ਮਾਂ ਹਨਾ, ਥਣ ਦੇ ਸਕਦੇ ਹੋ ਬਈ, ਹੋਣਾ ਚਾਰ ਕਿਲੋ ਦੁੱਧ ਇਹਦੇ ਥੱਲੇ।
ਵਾਧਾ ਵੀਰੇ ਚਾਰ ਤੋਂ।
ਇਸੇ ਦੀ ਧੀ ਆ ਜਾਂ ਇਸ ਦੀ ਮਾਂ ਬਾਈ?
ਕਿਹੜੀ ਇਹਦੀ?
ਆਹਾ ਬੱਕਰੀ,
ਇਹਦਾ ਬੱਚਾ ਆਹ
ਆਹ ਬੱਚਾ ਇਸੇ ਬੱਕਰੀ ਦਾ।
ਇਸੇ ਬੱਕਰੀ ਦਾ, ਉਹਦੀ ਮਾਂ ਪੁੱਤ
ਲੈ ਬਾਈ ਦੇਖ ਸਕਦੇ ਹੋ ਇਸੇ ਬੱਕਰੀ ਦਾ ਬੱਚਾ ਹੈਂ।
ਆ ਦੇ ਲੈ, ਇਸੇ ਦੀ ਨੇ ਦੋ।
ਲੈ ਦੇਖ ਸਕਦੇ ਹੋ ਬਾਈ ਕਿੰਨਾ ਕਾਮਯਾਬ ਬੱਚਾ ਦਿੱਤਾ ਬੱਕਰੀ ਨੇ ਹਨਾ। ਬਾਈ ਫਿਰ ਇਹ ਬੱਚਾ ਕਿਹੜੇ ਬੱਕਰੇ ਤੋਂ ਲਿਆ ਸੀ?
ਇਹ ਬੜੇ ਬੱਕਰੇ ਦਾ ਮੇਰੇ ਕੋਲੇ ਬਾਬਰ ਤੇ ਇੱਕ ਵੱਡਾ।
ਹਾਂ ਬਾਬਰ ਵਾਲੀ ਲੈਣ ਚੋਂ ਹੈ ਇਹ, ਬਾਬਰ ਵਾਲੀ ਲੈਣ ਆ।
ਹਾਂ, ਇਹ ਬਾਗ ਵਾਲੀ ਜਿਹੜੀ ਬਾਗ ਕੋਲੇ ਤੇ ਇੱਕ ਜਾਬਰ ਬਲੱਡ ਲਾਈਨ ਆ ਜਹਾਂਗੀਰ ਵਾਲੀ, ਉਹ ਤੋਂ ਮੈਂ ਬੱਕਰੀਆਂ ਬਾਗ ਕੋਲੇ ਬੱਕਰਾ ਦੀ, ਉਹ ਤੋਂ ਮੈਂ ਬੱਕਰੀਆਂ ਕਰਾਈਆਂ, ਬੱਕਰੀਆਂ ਕਰਾ ਕੇ ਮੇਰੇ ਕੋਲੇ ਕਾਲਾ ਬੱਚਾ ਜੰਮਿਆ।
ਅੱਛਾ ਜੀ। ਅੱਛਾ ਜੀ।
ਹਾਂ, ਇਹਦਾ ਬਾਪ ਉਹ ਤੋਂ ਲਾਈਨ ਚੱਲੀ ਆਉਂਦੀ ਹੈ ਸਾਰੀ।
ਆਹਾ ਬੱਚਾ ਜੀ। ਅੱਛਾ ਜੀ। ਹੁਣ ਇਹ ਕਹਿ ਲਓ ਬਾਗ ਵਾਲੀ ਹੋ ਗਈ ਤੇ ਇੱਕ ਲੈਣ।
ਇਹ ਜਾਣੀ ਵਿੱਚ ਬਾਗ ਬਾਗ ਵਾਲੀ ਕ੍ਰਾਸ ਹੋ ਗਈ, ਵਿੱਚ ਆਪਣੀ ਹੋ ਗਈ।
ਅੱਛਾ, ਸੋਨੇ ਤਿਆਰ ਕਰੀ ਆ ਮਤਲਬ ਜਾਨੀ ਹਨਾ।
ਹਾਂ, ਬਾਗ ਵਾਲੀ ਯਾਰ ਆਪਣੀ ਕ੍ਰਾਸ ਹੋ ਗਈ ਵਿੱਚ। ਆਹ ਜਿਹੜੀ ਬੱਕਰੀ ਆਹ ਗਈ, ਇਹ ਆਪਣੀ ਲਹਿਦਾ ਕੱਲੀ
ਅੱਛਾ ਜੀ। ਹਾਂਜੀ। ਇਹਦੀ ਵੀ ਚਾਮੜੀ ਚੱਕ ਕੇ ਦਿਖਾਈ, ਚਾਮੜੀ ਬਾਹਲੀ ਪਤਲੀ ਲੱਗਦੀ ਆ ਹਨਾ।
ਲੈ ਜਮੀ ਆ। ਮੈਂ ਕਹਿੰਦਾ
ਲੈ ਬਾਈ ਦੇਖ ਲਓ ਰੂਮ ਵਰਗੀ ਚਾਮੜੀ ਆ ਬਾਈ।
ਚਾਰ ਬੱਚੇ ਦੰਦੀ ਆ ਹਰੇਕ ਸਾਲ।
ਚਾਰ ਬੱਚੇ।
ਹਾਂ, ਚਾਰ ਬੱਚੇ।
ਲੈ ਦੇਖ ਸਕਦੇ ਹੋ ਬਈ ਚਾਰ ਬੱਚੇ ਤੇ ਥਣ ਦੇਖ ਸਕਦੇ ਹੋ ਬਾਈ।
ਇੱਕ ਇਹਦੀ ਮਾਂ, ਇਹਦੀ ਪੱਠ ਆਪਾਂ ਮਹਾਰਾਸ਼ਟਰ ਭੇਜਤੀ ਕਾਲੀ, ਕਾਲੀ ਭੇਜਤੀ ਮਹਾਰਾਸ਼ਟਰ।
ਇਹਦੀ ਪੱਠ ਬਾਈ ਕਿੰਨੇ ਦੀ ਵੇਚੀ ਸੀ?
ਹੁਣ ਉਹਦਾ ਆਪਾਂ ਮੁੱਲ ਨਹੀਂ ਕਰ ਰਹੇ ਹਲੇ, ਦੱਸਣਾ ਨਹੀਂ ਆਪਾਂ ਨੇ, ਕਿਸੇ ਨੂੰ ਵੀ ਨਹੀਂ ਦੱਸਣਾ ਮੁੱਲ, ਐਵੇਂ ਕੀ ਫਾਇਦਾ ਯਾਰ, ਹਨਾ।
ਅੱਛਾ ਜੀ। ਚੱਲ ਬਈ ਮੁੱਲ ਤੁਹਾਨੂੰ ਵੀ ਪਤਾ ਹਨਾ ਬਈ ਹੁਣ ਕੀ ਹੋ ਸਕਦਾ।
ਹਾਂ, ਪਹਿਲਾਂ ਵੀ ਵੀਡੀਓ ਆਪਣੀ ਪਾਈ ਹੋਈ, ਆਪਣਾ ਮੁੱਲ ਦੱਸਿਆ ਨਹੀਂ ਹੋਇਆ ਉਹ ਤੇ ਕੋਈ ਵੀ।
ਬੇਲ ਬਈ ਇਹਦੀ ਬੱਕਰੀ ਦੀ ਬਹੁਤ ਆ ਫਿਰ ਹਨਾ।
ਬੇਲ ਤਾਂ ਪੂਰੀ ਫੁੱਲ ਆ।
ਅੱਛਾ ਜੀ।
ਹਾਂ, ਇਹ ਤਾਂ ਹੁਣ ਥੋੜੀ ਜਿਹੀ ਆਇਆ ਇੱਕ ਤਾਂ ਝਾੜ ਕਰਕੇ ਲਿੱਸੀ ਹੋ ਗਈ, ਝਾੜ ਲੱਗ ਗਈ, ਉਸੇ ਦੁੱਧ ਦੀ ਖਾਰ ਮੰਨ ਗਈ, ਉਸੇ ਉਮਰ ਨਹੀਂ ਹੈਗੀ ਇਹਦੀ, ਤੀਜੇ ਸੂਏ ਸੂਈ ਆ ਹੁਣ।
ਦੇਖ ਸਕਦੇ ਹੋ ਬਈ ਬੇਲ ਬੱਕਰੀ ਦੀ ਬਹੁਤ ਜ਼ਿਆਦਾ। ਹਾਂਜੀ। ਬਾਕੀ ਬਈ ਉਮਰ ਹੋ ਗਈ ਹਨਾ ਬੱਕਰੀ ਦੀ, ਤੀਜੇ ਸੂਏ ਸਵਾਈ ਆ।
ਹਾਂ, ਹਲੇ ਮੰਨ ਕੇ ਚੱਲੋ ਪਹਿਲੇ ਸੂਏ ਦਾ ਬੱਕਰਾ, ਦੂਜੇ ਸੂਏ ਦੀਆਂ ਪੱਠਾਂ ਦਿਖਾਵਾਂਗੇ ਇਹਦੀਆਂ ਆਪਾਂ, ਠੀਕ ਆ।
ਲੈ ਦੇਖ ਸਕਦੇ ਹੋ ਬਈ ਤੀਜੇ ਸੂਏ ਆ। ਹਾਂਜੀ। ਅੱਛਾ ਜੀ।
ਤੀਜੇ ਸੂਏ ਦੀਆਂ ਘਰੇ ਛੋਟੀਆਂ ਪੱਠਾਂ ਨੇ ਹੁਣ ਇਹਦੀਆਂ।
ਜਿਹੜਾ ਬਈ ਆ ਮਹੰਤ ਆ ਇਹ
ਇਹਦਾ ਭੈ ਇਹਦੀ ਭੈਣ ਆ।
ਇਹਦੀ ਭੈਣ ਆ। ਲੈ ਬਈ ਇੱਕ ਹਨਾ, ਮਤਲਬ ਇਹਦੀ ਭੈਣ ਨਾ ਮਹੰਤ ਨਿਕਲ ਗਈ।
ਹਾਂ, ਇਹ ਇਹ ਪਹਿਲੇ ਇਹ ਪਹਿਲੇ ਸੂਏ ਦੀ ਆ, ਉਹ ਦੂਜੇ ਸੂਏ ਦੀ ਆ।
ਲੈ ਉਹ ਮਹੰਤ ਦਿਖਾ ਦਿਓ ਬਈ ਮਾੜਾ ਜਿਹਾ ਬੱਕਰੀ ਚ ਦੇਖ ਲਓ ਬਈ, ਬੱਕਰੀ ਚੋਂ ਮਹੰਤ ਨਿਕਲ ਗਿਆ ਹਨਾ। ਤੇ ਕੱਦ ਦੇਖ ਲਓ ਬਈ, ਕੱਦ ਮੈਂ ਕਹਣਾ ਬਥੇਰੇ ਹੀ ਹੋਊ ਹਨਾ, ਪੰਤਾਲੀ ਵਾਂਗੂ ਹੋਊ ਕੱਦ ਹਨਾ ਬਈ।
ਹਾਂ, ਜਾ ਨਾ ਕਹਿੰਦਾ ਪੰਜਾਹ ਦੇ ਲਵੇ ਲੱਗਿਆ ਹੋਇਆ, ਪੰਤਾਲੀ ਦਾ ਕਾਹਨੂੰ ਆ, ਪੰਤਾਲੀ ਤੋਂ ਤਾਂ ਬਹੁਤ ਬਾਹਰ ਆ।
ਲੈ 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 ਬਈ ਕੱਦ ਦੇਖੋ ਲੈ ਮਹੰਤ ਦਾ ਹਨਾ।
ਲੈ
ਲੋਕ ਕਹਿੰਦੇ ਨੇ ਮਹੰਤ ਲੈ ਹੈ ਕਾਇ ਦੰਦ ਹੋਊ ਬਈ ਇਹ?
ਨਾਲੇ ਪਿਓਰ ਮਹੱਤ ਅੱਠ ਦੰਦ ਨਾ ਨਵਿਆਂ ਚ।
ਅੱਠ ਦੰਦ ਨਵਿਆਂ ਚ ਹੁਣੇ ਹੋਇਆ ਮਤਲਬ ਅੱਠ ਦੰਦ।
ਹਾਂ,
ਲੈ ਦੇਖੋ ਬਈ ਕੱਦ ਕਾਠੀ ਮਹੰਤ ਦੀ। ਤੇ ਬਈ ਇਹਦੀਆਂ ਹੋਰ ਦਿਖਾਇਓ ਭੈਣਾਂ।
ਕੀ ਇਹਦੀਆਂ? ਲੈ ਆਹ ਬੱਕਰੇ ਦੀਆਂ ਭੈਣਾਂ ਦਿਖਾਉਨੇ ਆਪਾਂ ਤੈਨੂੰ।
ਆਹ ਬੱਕਰੇ ਦੀਆਂ ਧੀਆਂ। ਆਹ ਦੇਖੋ ਬਈ ਪੱਠਾਂ, ਪੱਠਾਂ ਦੀ ਬਈ ਸਿੰਗੀ ਬੜੀ ਸੋਹਣੀ ਦਿੱਤੀ ਆ ਫਿਰ ਬੱਕਰੇ ਨੇ। ਹੈ
ਹਾਂ ਆਹ ਦੇਖੋ, ਇਹਦੀਆਂ ਭੈਣਾਂ ਨੇ ਬੋਕ ਦੀਆਂ।
ਇਹ ਭੈਣਾਂ ਆ ਗਈਆਂ ਬਾਈ।
ਹਾਂ, ਬੋਕ ਦੀਆਂ ਭੈਣਾਂ ਆ ਗਈਆਂ।
ਲੈ ਦੇਖੋ ਬਈ ਸਿੰਗੀ ਦੇਖੋ ਬੱਕਰੇ ਦੇ। ਤੇ ਸਵਾਈ ਨਹੀਂ ਹੈਗੀ ਬਈ ਇਹ?
ਚ ਨਹੀਂ, ਹਲੇ ਚਾਰ ਦੰਦ ਆ।
ਲੈ ਬਈ ਹਜੇ ਬਾਈ ਕਹਿੰਦਾ ਮੈਂ ਕ੍ਰੋਸ ਨਹੀਂ ਕਰਾਈ ਹਨਾ।
ਨਾ,
ਇਹ ਬਈ ਕ੍ਰੋਸ ਨਾ ਕਰਾਉਣ ਦਾ ਰੀਜਨ ਆ?
ਇਹ ਉਹੀ ਨਹੀਂ ਵੈਸੇ ਕਰਾਈਆਂ, ਮਾਂ ਕੱਦ ਕਰ ਲੈਣ ਦੇ ਮਾੜਾ ਜਿਹਾ।
ਇਹ ਕੱਦ ਕਰਾਉਣੇ ਹੋ ਫਿਰ ਹੈ ਆਪ?
ਹਾਂ, ਕਾਠ ਜਿਹਾ ਕਰ ਲਾਂਦੇ ਆਇਆ। ਪਸ਼ੂ ਹੁਣ ਆਪਾਂ ਰੱਖਦੇ ਆ, ਥੋੜੇ ਪਸ਼ੂ ਰੱਖਦੇ ਆ ਕੱਦ ਕਾਠਾਂ ਵਾਲੇ ਹੈਂ, ਫਿਰ ਥੋੜਾ ਪਸ਼ੂ ਸੋਹਣਾ ਨਹੀਂ ਲੱਗਦਾ।
ਅੱਛਾ,
ਸੇਵਾ ਤਾਂ ਹੁਣ ਕਰਨੀ ਆ, ਫਿਰ ਫਾਇਦਾ ਵੀ ਕੋਈ ਨਹੀਂ ਜੇ ਪਸ਼ੂ ਪੰਜ ਦਸ ਸੋਹਣੇ ਨਾ ਹੋਣ।
ਸਹੀ ਗੱਲ ਆ ਬਈ, ਹੁਣ ਜੇ ਸੇਵਾ ਕਰਨੀ ਹੋ ਫਿਰ ਚੰਗੇ ਦੀ ਕਰੀ ਹਨਾ।
ਜੇ ਭੈਣ ਭਾਈ ਦੀ ਕਿਸੇ ਦੀ ਦੇਖ ਕੇ ਰੂਹ ਨਾ ਖੁਸ਼ ਹੋਵੇ ਨਾ, ਸਵਾਦ ਨਹੀਂ ਆਉਂਦਾ ਹੈਗਾ ਗੱਲ ਦਾ, ਸਮਝੇ ਗੱਲ?
ਹਾਂ, ਇਹ ਗੱਲ ਕਰੀ ਨਾ ਬਾਈ ਨੇ। ਲੈ ਬਾਈ ਹੋਰ ਵੀ ਪੱਠਾਂ ਦਿਖਾਉਣਾ ਤੁਹਾਨੂੰ ਨਾਲ ਨਾਲ।
ਹਾਂ, ਇਹਦੀ
ਦੇਖੋ ਬਾਈ ਗੱਲਾਂ ਕਿੰਨੇ ਸੋਹਣੇ ਸੁਣਾਉਂਦਾ ਹਨਾ। ਤੇ ਆਹ ਲਾਲ ਡੱਬੀ ਬੱਕਰੀ ਦਿਖਾਵਾਂਗੇ ਬਾਈ।
ਇਹਦੀ ਭੈਣ ਵੀ ਦਿਖਾਵਾਂਗੇ ਇੱਕ ਆਹ ਤੀ, ਆਹ ਦੇਖੋ।
ਇਹ ਬਾਈ ਮੈਂ ਕਹਿੰਦਾ ਉਹੀ ਫੜ ਲਈ ਯਾਰ।
ਨਹੀਂ ਨਹੀਂ, ਉਹ ਵੀ ਦਿਖਾਣਾ ਤੈਨੂੰ, ਕੋਈ ਗੱਲ ਨਹੀਂ, ਭੁਲੇਖਾ ਪੈ ਜਾਂਦਾ।
ਲੈ ਦੇਖ ਸਕਦੇ ਹੋ ਬਾਈ, ਇੱਕੋ ਮੈਂ ਕਹਣਾ ਭੁਲੇਖੇ ਪਾਉਣ ਵਾਲੀਆਂ ਪੱਠਾਂ ਦਿਖਾਉਂਦਾ ਬਾਈ ਹਨਾ।
ਦੇਖੋ,
ਜੋੜੀ ਆ ਮੈਂ ਕਹਣਾ ਬਾਈ ਇੱਕੋ ਰੱਸੇ ਦੀਆਂ। ਇਹ ਦੋਨੇ ਬਾਈ ਸਕੀਆਂ ਨੇ।
ਸਕੀਆਂ ਭੈਣਾਂ ਨੇ।
ਲੈ ਬਈ ਲੋਕ ਆਏ ਨੇ ਇੱਕ ਮਾੜੇ ਨਿਕਲੇ ਚੰਗੇ ਨਿਕਲੇ, ਲੈ ਦੋਨੇ ਚੰਗੀਆਂ ਨੇ ਹਨਾ।
ਹੈ ਹਾਂ ਦੇਖੋ।
ਇਹਦਾ ਵੀ ਸੂਆ ਨੀ ਲਿਆ ਬਾਈ।
ਨਹੀਂ ਨਹੀਂ, ਇਹ ਤਾਂ ਹਲੇ ਚਾਰ ਚਾਰ ਦੰਦ ਨੇ, ਹੁਣ ਚੱਕੇ ਨੇ ਚਾਰ ਚਾਰ ਵਾਲੇ, ਹਲੇ ਚਾਰ ਚਾਰ ਹੋਈਆਂ ਨੇ ਹੁਣ।
ਲੈ ਬਈ ਚਾਰ ਚਾਰ ਦੰਦ, ਸਿੰਗੀ ਪੂਰੀ ਵਧੀਆ ਹਨਾ, ਚਿੱਟੀਆਂ ਅੱਖਾਂ ਹੁਣ ਹੋਈਆਂ ਨੇ।
ਹਾਂ,
ਲੈ ਕੱਦ ਹੋ ਗਿਆ ਹੋਣਾ ਬਈ ਛੱਤੀ ਅਠੱਤੀ ਲਵੇ ਨੇੜੇ।
ਚਾਲੀ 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 ਚਾਲੀ
ਚਾਲੀ ਹੋ ਗਏ, ਚਾਲੀ ਚਾਲੀ ਇੰਚ ਦੀਆਂ ਪੱਠਾਂ ਹੋ ਗਈਆਂ ਬਾਈ।
ਹਾਂ,
ਦੇਖੋ ਹੈਂ, ਐਨ ਸਿਰਾ ਕੁਆਲਿਟੀ ਕਰਾਈ ਆ ਬਾਈ ਨੇ ਤਿਆਰ
ਆ ਆਪਾਂ ਨੇ ਬੱਕਰੇ ਦੀ ਪੱਠ ਤਿਆਰ ਕਰੀ ਆ।
ਐਸੇ ਬੱਕਰੇ ਦੀ।
ਹਾਂ, ਇਸੇ ਬੱਕਰੇ ਦੀ ਦੇਖ।
ਇਹਦਾ ਸੂਆ ਲੈ ਲਿਆ ਹਨਾ ਬਈ ਆਪਾਂ।
ਨਹੀਂ ਨਹੀਂ, ਸੂਆ ਹੀ ਲੈਤਾ, ਫੈੜ ਪੱਠ ਦੁੱਧ ਦੇਣ ਲੱਗ ਗਈ।
ਹਾਂ ਲੈ ਦੇਖੋ ਬਈ ਫੈੜ ਪੱਠ ਦੁੱਧ ਦੇਣ ਲੱਗ ਗਈ। ਇਹ ਗੱਲ ਸੁਣੀ ਤੀ, ਅੱਜ ਦਿਖਾ ਦਿੰਦੇ ਆ ਤੁਹਾਨੂੰ ਹਨਾ।
ਲੈ ਆਪਾਂ ਚੰਗੀ ਤਰ੍ਹਾਂ ਦਿਖਾ ਦਾਂਗੇ। ਲੈ ਦੰਦ ਵੀ ਦਿਖਾ ਦੇ, ਦੋ ਆ।
ਲੈ ਬਈ ਦੰਦ ਦੋ ਆ, ਅਠੱਤੀ ਇੰਚ ਕੱਦ ਹੋਊ ਹਨਾ ਬਈ।
ਲੈ ਹਾਂ,
ਲੈ ਦੇਖੋ ਫਿਰ, ਆਲਾ ਕਹਿੰਦਾ ਹੁੰਦਾ ਵੀ ਫੈਡਾਂ ਪਾਠਾਂ ਦੁੱਧ ਨਹੀਂ ਦਿੰਦੀਆਂ।
ਇਹਦੀ ਧੀ ਆ ਜੀ ਬੱਕਰੇ ਦੀ ਪੂਰਾ। ਮੈਂ ਕਹਿੰਦਾ ਲੈ, ਇਹੋ ਜੀ ਗੱਲ ਨਹੀਂ ਹੈਗੀ। ਲੈ ਲੈ ਲੈ, ਦੰਦੀਆਂ ਦਾ ਕਿਉਂ ਨਹੀਂ ਦੁੱਧ, ਸੇਵਾ ਨਾਲ ਦੇਂਦੀਆਂ ਨੇ, ਸੇਵਾ ਨਾਲ ਲਾ ਲੈਂਦੀਆਂ ਨੇ।
ਲੈ ਬਾਈ ਦੇਖੋ, ਲੈ ਦੇਖੋ ਦੁੱਧ ਆਉਂਦਾ ਹੈ। ਹਾਂ
ਕੋ ਸੇਵਾ ਨਾਲ ਲਾ ਲੈਂਦੇ ਨੇ, ਜਦੋਂ ਆਪਾਂ ਚਰਾਈ ਕਰਦੇ ਆ, ਵਧੀਆ ਸੇਵਾ ਕਰਦੇ ਆ, ਉਦੋਂ ਲਾ ਲੈਂਦੀਆਂ ਨੇ ਇਹ ਪੱਠਾਂ।
ਅੱਛਾ ਜੀ, ਜੇ ਦਾਣਾ ਫੱਕਾ ਪਾਵਾਂਗੇ ਫਿਰ ਤਾਂ ਆ ਹੀ ਜਾਂਦਾ ਹਨਾ ਬਾਈ।
ਬਾਕੀ ਆ ਬਾਕੀ ਆਸਲਾ ਜਿਹੜਾ ਆਸਲਾ ਨਹੀਂ ਗੁੱਝਾ ਰਹਿੰਦਾ, ਹਮੇ ਗੱਲ ਆਸਲਾ ਤਾਂ ਰੰਗ ਦਿਖਾਉਂਦਾ, ਠੀਕ ਆ?
ਸਹੀ ਗੱਲ ਆ ਬਾਈ, ਸਹੀ ਗੱਲ ਆ ਜੀ।
ਨਹੀਂ, ਆ ਬੱਕਰੇ ਦੀ ਪੱਠ ਇੱਕ ਹੋਰ ਦਿਖਾਉਂਦੇ ਆ, ਦੇਖੋ।
ਆਪਣਾ ਫੋਨ ਕੱਟਿਓ। ਆਹ ਪੱਠ ਬਈ ਇਸੇ ਪੱਠ ਦੀ ਪਾ ਹਨਾ ਵੀ, ਇਸੇ ਬੱਕਰੇ ਦੀ ਪੱਠ ਆ।
ਇਹ ਬੱਕਰੇ ਦੀ ਹੈ ਇਹ ਵੀ। ਨਾ ਨਾ, ਬੱਕਰੇ ਦੀ ਉਹਦੀ, ਉਸੇ ਬੋਕ ਦੀ ਪੱਠ।
ਲੈ ਬਈ ਰੰਗ ਦੇਖੋ, ਲੈ ਪਾਕਿਸਤਾਨੀ ਡੱਬੀ ਆ ਹਨਾ ਬਾਈ।
ਔਖਾ। ਹਾਂ ਦੇਖ,
ਲੈ ਡੱਬ ਦਿਖਾ ਦੇ ਬਾਈ, ਕੁਆਲਿਟੀ ਬੜੀ ਸਿਰਾਈ ਆ ਹਨਾ ਬਾਈ।
ਮੈਂ ਕਹਿੰਦਾ ਸਿੰਗੀ ਦੇਖ ਤੂੰ ਬਾਕੀ ਇਹਦੀ।
ਲੈ ਬਾਈ ਸਿੰਗੀ ਦਿਖਾਉਣੇ ਆ।
ਲੈ ਸਿੰਗੀ ਦੇਖ ਇਹਦੀ।
ਲੈ ਬਾਈ ਚਮੜੀ ਚੱਕ ਕੇ ਦਿਖਾਈ ਮਾੜਾ ਜਿਹਾ।
ਲੈ
ਲੈ
ਐ ਢਿੱਲੀ ਚਮੜੀ ਦੀਆਂ ਨੇ, ਕਸਮੀ ਚਮੜੀ ਦੀਆਂ ਨਹੀਂ ਹੈਗੀਆਂ, ਸਮਝਿਆ ਗੱਲ?
ਸਹੀ ਗੱਲ ਆ ਬਾਈ। ਭਰਨ ਵਾਲੀਆਂ ਪੱਠਾਂ ਨੇ ਮਤਲਬ ਕੱਲ ਐਨ ਪੂਰੇ ਵਜਨ ਕਰਨਗੀਆਂ।
ਹਾਂ, ਪੂਰੀਆਂ, ਮੈਂ ਕਹਿੰਦਾ ਕਿਸੇ ਗੱਲੋਂ ਕਮੀ ਨਹੀਂ ਹੈਗੀ ਕੋਈ।
ਲੈ ਬਾਈ ਮੜਾ ਫੋਨ ਕੱਟ ਦੀ ਨਹੀਂ, ਬਾਅਦ ਚ ਆਈ ਉਹਨੇ।
ਭੈਣ ਦੇ ਯਾਰ।
ਤੇ ਆਹ ਦੇਖ ਸਕਦੇ ਹੋ ਬਈ, ਬਾਈ ਨੇ ਰੰਗ ਵੀ ਤਿਆਰ ਕਰਿਆ ਤੇ ਕੁਆਲਿਟੀ ਵੀ ਹਨਾ।
ਹਾਂ, ਕੁਆਲਿਟੀ ਪੂਰੀ
ਤੇ ਬੱਕਰੇ ਬੱਕਰੀਆਂ ਬਈ ਬਾਈ ਲਵੇ ਪੂਰੀਆਂ ਸਿਰਾ ਕੁਆਲਿਟੀ ਦੇ ਵਿੱਚ ਨੇ।
ਬਾਈ, ਮਿਹਨਤ ਨਾਲ ਆ ਯਾਰ, ਠੀਕ ਆ?
ਹਾਂ,
ਨਹੀਂ ਜੇ ਮਿਹਨਤ ਕਰਾਂਗੇ।
ਤੇ ਮਿਹਨਤ ਬਾਈ ਜ਼ਰੂਰੀ ਆ ਹਨਾ, ਫਿਰ ਬੱਕਰੀ ਦੇ ਬਿਨਾਂ ਮਿਹਨਤ ਤੋਂ ਬਣਦੀ ਨਹੀਂ।
ਹਾਂ, ਆ ਆ ਗਈ ਜਿਹੜੀ ਬਾਹ ਕੋਲੇ ਜਹਾਂਗੀਰ ਵਾਲੀ ਬੋਕ ਤੀਗਾ, ਬੋਕ ਦਾ ਬੱਚਾ ਦੀ ਬਾਹ ਕੋਲੇ, ਉਹਦੀ ਪੱਠ ਆ ਇਹ।
ਹਾਂਜੀ, ਇਹ ਬਾਹਰ ਵਾਲੀ ਲਾਈਨ ਚੋਂ ਆ ਗਈ ਹਨਾ।
ਹਾਂ, ਇਹ ਬੱਕਰੀ ਬੋਕ ਲਿਆਂਦਾ ਸੀ, ਆਪਣੇ ਕੋਲ ਹੀ ਰਹਿ ਕੇ ਗਿਆ ਉਹ, ਆਪਣੇ ਕੋਲ ਹੀ ਰਿਹਾ ਉਹ ਬੱਕਰਾ ਬਾਹ ਕੋਲੇ, ਬਾਗ ਨਹੀਂ ਕੋਲੇ ਰਹੇ, ਬਾਹ ਕੋਲੇ ਰਿਹਾ, ਆਪਣੇ ਕੋਲ ਹੀ ਰਿਹਾ ਉਹ ਬੱਕਰਾ।
ਇਹ ਕਿਵੇਂ ਆਈ ਬਈ ਤੁਹਾਡੇ ਲਵੇ? ਅੱਛਾ, ਤੁਹਾਡੇ ਕੋਲ ਹੀ ਆ ਕੇ ਗਿਆ ਮਤਲਬ। ਫਿਰ ਉਹਦੀ ਖਾਸੀਅਤ ਬਈ ਬੱਕਰੇ ਦੀ। ਅੱਛਾ ਜੀ, ਆਹ ਬੱਕਰੇ ਦੀ ਡਿਟੇਲ ਬਾਈ।
ਹਾਂ, ਇਹ ਅੱਠ ਦੰਦ, ਇਹ ਛੇ ਦੰਦ ਖੜੀ ਆ, ਇਹ ਨਹੀਂ ਪਤਾ ਅੱਠ ਹੀ ਹੋਵੇ ਹੁਣ।
ਅੱਛਾ ਜੀ,
ਹਾਂ ਜੀ, ਛੇ ਹੀ ਆ, ਮੈਂ ਕਹਿੰਦਾ ਛੇ ਹੀ ਆ। ਲੈ ਦੇਖ ਲਓ ਬੱਕਰੀ,
ਲੈ ਛੇ ਦੰਦੇ ਆ ਬਾਈ ਹਨਾ। ਇਹਦੀਆਂ ਬਾਈ ਧੀਆਂ ਹੈਗੀਆਂ ਨੇ।
ਇਹਦੀ ਧੀ ਨਹੀਂ ਹੈਗੀ ਕੋਈ ਹਲੇ। ਇਹਨੇ ਬੱਕਰੀ ਦਿੱਤੇ ਨੇ, ਦੋ ਸੂਏ ਦਿੱਤੇ ਆਪਣੇ ਕੋਲੇ ਬੱਕਰੀ ਨੇ ਇਹਦੇ ਆਏ ਨੇ।
ਅੱਛਾ ਜੀ, ਅੱਛਾ ਜੀ, ਮੇਮਣੇ ਫਿਰ ਵੇਚ ਦਿੰਦੇ ਹੋ।
ਹਾਂ, ਮੇਮਣੇ ਨਾਲ ਦੀ ਨਾਲ,
ਮੇਮਣੇ ਦਾ ਫਿਰ ਕਹਿਣ ਦੀ ਲੋੜ ਨਹੀਂ ਪੈਂਦੀ ਹੋਣੀ ਬਾਈ ਤੁਹਾਨੂੰ।
ਮੇਮਣਾ ਵੀਰੇ ਆਪਦੇ ਆਪ ਬੁੱਕ ਹੁੰਦਾ।
ਅੱਛਾ ਜੀ, ਆ ਬਈ ਡੱਬੀਆਂ ਬੱਕਰੀਆਂ ਦਿਖਾ ਯਾਰ ਤੁਹਾਡੀਆਂ।
ਹਾਂ, ਡੱਬੀਆਂ ਵੀ ਦਿਖਾ ਦਿੰਦੇ ਆ
ਬਈ ਬੱਕਰੀਆਂ ਸਾਰੀਆਂ ਚੰਗੀਆਂ ਨੇ ਹਨਾ ਆਪਣੇ ਲਵੇ।
ਬਾਈ। ਬੱਕਰੀ ਆਪਾਂ ਯਾਰ ਸੇਵਾ ਕਰਨੀ ਹੈ ਜਦੋਂ ਚੰਗੀ ਰੱਖਦੇ ਆ, ਠੀਕ ਆ? ਨਹੀਂ
ਲੈ ਬਈ ਡੱਬੀ ਬੱਕਰੀ ਦੇਖੋ ਹਨਾ। ਇਹ ਕਿੰਨਵੇਂ ਸੂਏ ਹੋਊ ਬਾਈ?
ਇਹ ਅੱਠ ਦੰਦ ਆ।
ਅੱਠ ਦੰਦ ਹੋਊਗੀ।
ਹਾਂ, ਅੱਠ ਦੰਦ ਆ ਇਹ ਵੀ ਬਾਗ ਵਾਲੀ ਆ।
ਲੈ ਦੇਖ ਸਕਦੇ ਹੋ ਬਾਈ, ਕੋਈ ਕਹਿ ਨਹੀਂ ਸਕਦਾ ਹਨਾ ਵੀ ਕਹਿ ਦੰਦ ਹੋਊਗੀ।
ਮੈਂ ਕਹਿੰਦਾ ਜਿਹੜਾ ਬਾਗ ਕੋਲੇ ਬੱਕਰਾ ਦੀ ਜਹਾਂਗੀਰ ਵਾਲਾ ਡੱਬਾ, ਬੱਕਰੇ ਦਾ ਪੁੱਤ ਦੀ ਜਹਾਂਗੀਰ ਵਾਲੇ ਬੋਕ ਦਾ, ਉਹ ਆਹ ਰੰਗ ਚ ਤੀ ਬਾਗ ਕੋਲੇ।
ਹਾਂਜੀ। ਅੱਛਾ ਬਈ, ਆਹ ਰੰਗ ਦਾ ਬੱਕਰਾ ਸੀ ਹਨਾ ਬਾਗ ਵਾਲਾ।
ਹਾਂ, ਆਹ ਰੰਗ ਦਾ ਬੋਕ ਤੀ ਜਿਹੜਾ ਮੇਰੇ ਕੋਲੇ ਬਾ ਬਾਬਰ, ਜਿਹੜਾ ਬਾਬਰ ਤੀ ਬੱਕਰਾ ਮੇਰੇ ਕੋਲੇ ਰਹਿ ਕੇ ਗਿਆ, ਬਾਬਰ ਤੀ ਉਹਦਾ ਨਾਂ, ਮੇਰੇ ਕੋਲੇ ਹੀ ਪਲਿਆ, ਮੇਰੇ ਕੋਲ ਹੀ ਸੂਈ ਤੀ ਬੱਕਰੀ ਉਹ ਪੂਰੀ।
ਲੈ ਬਈ ਹੁਣ ਅਸਲੀ ਰੰਗ ਦਿਖਾਤਾ ਤੁਹਾਨੂੰ ਬੱਕਰੇ ਦਾ। ਅੱਛਾ ਜੀ, ਅੱਛਾ ਜੀ,
ਜਹਾਂਗੀਰ ਵਾਲੇ ਬੱਕਰੇ ਦੀ ਧੀ ਤੀ ਉਹ, ਬੱਕਰਾ ਵੀ ਉਹਦੀ ਤੀ, ਧੀ ਉਹ ਤੀ ਪੁੱਤ ਤੀ, ਦੇਖ ਲਓ।
ਅੱਛਾ ਜੀ।
ਹਾਂ,
ਤੇ ਤੁਹਾਡੇ ਲਵੇ ਤਿਆਰ ਕਰਾਈ ਆ ਬਾਈ ਨੇ, ਰੰਗ ਦਿਖਾਤਾ ਤੁਹਾਨੂੰ ਬਾਗ ਵਾਲੇ ਬੱਕਰੇ ਦਾ।
ਮੈਂ ਰੱਖਿਆ ਬਹੁਤ ਟਾਈਮ ਉਰੇ, ਉਰੇ ਲਿਆ ਕੇ ਰੱਖਿਆ ਮੈਂ ਬਹੁਤ ਟਾਈਮ, ਮੇਰੇ ਕੋਲ ਹੀ ਰਿਹਾ ਬਾਹਲਾ, ਬਾਗ ਨੇ ਨਹੀਂ ਉਹਨਾਂ ਟਾਈਮ ਰੱਖਿਆ ਜਿੰਨਾ ਚਿਰ ਮੈਂ ਰੱਖਿਆ ਉਹ।
ਅੱਛਾ ਜੀ, ਮੇਨ ਮਤਲਬ ਰੰਗ ਬਾਗ ਵਾਲਿਆਂ ਦਾ ਆਹ ਸੀ ਹਨਾ।
ਹਾਂ, ਆਹ ਨੇ ਜਹਾਂਗੀਰ ਵਾਲੀਆਂ ਭੂਰੇ 'ਚ ਵੀ ਆ ਜਾਂਦੀਆਂ ਨੇ, ਠੀਕ ਆ, ਭੂਰੇ ਡੱਬੇ 'ਚ ਵੀ ਆ ਜਾਂਦੇ ਨੇ, ਚਿੱਟੇ 'ਚ ਵੀ ਆ ਜਾਂਦੇ ਨੇ, ਵਿੱਚ ਕਾਲੇ 'ਚ ਵੀ ਆ ਜਾਂਦੀਆਂ ਨੇ, ਤਿੰਨ ਰੰਗ 'ਚ ਆ ਜਾਂਦੀਆਂ ਨੇ ਇਹ।
ਅੱਛਾ ਜੀ, ਲੈ ਬਾਈ ਬੱਕਰੀਆਂ ਬਾਈ ਲਵੇ ਸਿਰੇ ਤੋਂ ਸਿਰਾ।
ਹਾਂ, ਉਹ ਜਾਣੀ ਬੱਕਰੇ ਦਾ ਰੰਗ ਆ ਤੀਗਾ ਉਹਦਾ।
ਆਹ ਬੱਕਰੇ ਦਾ ਰੰਗ ਸੀ।
ਹਾਂ, ਆਹ ਰੰਗ ਤੀ ਉਹ ਬੱਕਰੇ ਦਾ, ਜਿਹੜਾ ਜਹਾਂਗੀਰ ਵਾਲੇ ਬੱਕਰੇ ਦਾ ਪੁੱਤ ਬਾਹ ਕੋਲੇ ਤੀ ਡੱਬਾ।
ਕਿਹੜੇ ਬੱਕਰੇ ਦਾ? ਅੱਛਾ, ਜਹਾਂਗੀਰ ਵਾਲੇ ਦਾ ਬਾਗ ਲਵੇ ਬੱਚਾ ਸੀ ਜਿਹੜਾ ਹਨਾ, ਉਹਦਾ ਰੰਗ ਆ।
ਹਾਂ, ਉਹਦਾ ਆਹ ਰੰਗ ਤੀ ਜਿਹੜਾ ਜਿਹਦੀਆਂ ਪੱਠਾਂ ਨੇ ਇਹ, ਸਮਝਿਆ ਗੱਲ?
ਅੱਛਾ ਜੀ, ਇਹ ਬਈ ਫਿਰ ਬੱਕਰੀਆਂ ਬੱਕਰੀਆਂ ਦਾ ਆਪਾਂ ਸੇਲ ਕਰਨੀਆਂ ਨਹੀਂ ਹਨਾ।
ਸੇਲ ਵੀਰੇ ਕਰਤੀਆਂ ਆਪਾਂ ਨੇ ਪਹਿਲਾਂ, ਫਿਰ ਆਇਆ ਜਗ੍ਹਾ ਲੈਤੀ, ਫਿਰ ਜਗ੍ਹਾ ਬਣਾਈ ਆਪਦੀ, ਤੈਨੂੰ ਪਤਾ ਜਗ੍ਹਾ ਵੀ ਬਣਾਉਣੀ ਜ਼ਰੂਰੀ ਆ ਹਨਾ।
ਅੱਛਾ ਜੀ, ਸਹੀ ਗੱਲ ਆ ਵੀ ਬੱਚਿਆਂ ਬਾਰੇ ਬਾਈ ਨੇ ਸੋਚਿਆ ਹਨਾ ਆਪਣੇ।
ਹਾਂ, ਬੱਚਿਆਂ ਬਾਰੇ ਸੋਚੋ ਬਾਈ।
ਸਹੀ ਗੱਲ ਆ ਬਾਈ।
ਤੈਨੂੰ ਮੈਂ ਦੱਸਦਾ, ਕਿਸੇ ਬੰਦੇ ਨੇ ਮੰਨ ਕੇ ਚੱਲੋ, ਕਿਸੇ ਬੰਦੇ ਨੇ ਮੈਨੂੰ ਤਾਨਾ ਮਾਰਤਾ, ਠੀਕ ਆ, ਕਿਸੇ ਬੰਦੇ ਨੇ ਮੈਨੂੰ ਤਾਨਾ ਮਾਰਤਾ ਬੰਦਾ ਕਹਿੰਦਾ ਸਾਲਿਆ ਤੂੰ ਮ- ਮੈਂ ਉਧਰਲੇ ਘਰੇ ਦੀ, ਮੇਰੇ ਕੋਲ ਡੇਢ ਵਿਸਵਾ ਥਾਂ ਸੀਗਾ।
ਹਾਂਜੀ, ਹਾਂ।
ਬੰਦਾ ਮੈਨੂੰ ਕਹਿੰਦਾ ਸਾਲਿਆ ਨ- ਮਲੰਗ ਦਾ ਮਲੰਗ ਹੀ ਰਹੇਗਾ।
ਹਾਂ।
ਠੀਕ ਆ, ਨੰਗ ਦਾ ਨੰਗ ਹੀ ਰਹੇਗਾ। ਮੈਂ ਘਰੇ ਮੈਂ ਮੇਰੇ ਨਹੀਂ ਚੁੱਭੀ ਮਨ ਨੂੰ, ਮੇਰੇ ਘਰੇ ਘਰਦਿਆਂ ਦੇ ਚੁੱਭ ਗਈ ਵੀ ਇਹ ਸਾਲੇ ਨੇ ਕਹਿ ਕੀ ਦਿੱਤਾ ਇਹਨੇ ਬੰਦੇ ਨੇ।
ਹਾਂ।
ਉਹਨੂੰ ਫਿਰ ਇਹ ਚੀਜ਼ ਥਾਂ ਲੈ ਕੇ ਉਹਨੂੰ ਕਰਕੇ ਦਿਖਾਤਾ ਵੀ ਮਲੰਗ ਹੁਣ ਦੱਸ ਵੀ ਹੁਣ ਮਲੰਗ ਆ।
ਸਹੀ ਗੱਲ ਆ।
ਹੈਂ?
ਬੱਕਰੀਆਂ ਦਾ ਹੁਣ ਕਿੰਨੇ ਟਾਈਮ ਨੂੰ ਤਿਆਰ ਕਰਕੇ ਦਿਖਾ ਦੋਗੇ ਵੀ ਹਾਂ ਇੰਨੀਆਂ ਬੱਕਰੀਆਂ ਕਰ ਦਾਂਗੇ?
ਬੱਕਰੀਆਂ ਦਾ ਤੂੰ ਖੜ ਸਾ- ਇੱਕ ਸਾਲ ਖੜ ਜਾ।
ਇੱਕ ਸਾਲ ਦੇ ਵਿੱਚ ਵੀਹ ਪਲੱਸ ਲੈ ਬਾਈ, ਹੁਣ ਤੁਹਾਨੂੰ ਸਾਲ ਬਾਅਦ ਬੱਕਰੀਆਂ ਦਿਖਾਵਾਂਗੇ ਬਾਈ ਦੀਆਂ ਉਹ ਹਨਾ।
ਤਿਆਰ ਨੇ। ਬਾਂ ਵਾਧੂ ਵਾਧੂ। ਲੈ ਆ ਵੀ ਪੱਠ ਪਲੂਣ ਸੂਈ ਆ ਹੁਣ।
ਲੈ ਬਾਈ ਪੱਠਾਂ ਦੇਖੋ ਬਾਈ ਦੇ ਸਿਰਾਂ ਤੋਂ ਸਿਰੇ।
ਪਲੂਣ ਸੂਈ ਆ ਹੁਣ।
ਲੈ ਪਲੂਣੇ ਸੂਈ ਆ, ਦੁੱਧ ਹੋਣਾ ਬਾਈ ਦੋ ਢਾਈ ਲੀਟਰ ਹਨਾ।
ਹਾਂ ਹੈਗਾ ਹੈਗਾ। ਹੁਣ ਝਾੜ ਕਰਕੇ ਜਾਣੀ, ਝਾੜ ਕਰਕੇ ਘਟੇ ਹੋਏ ਨੇ ਕੁਛ ਪਸ਼ੂ, ਤੈਨੂੰ ਪਤਾ।
ਬਈ ਦੁੱਧ ਫਿਰ ਤੁਸੀਂ ਕਢਾਉਣੀ ਆ। ਹਾਂ, ਹੁਣ ਲਵਾਉਣੀਆਂ ਨੇ ਤੁਹਾਨੇ ਹਨਾ।
ਹੁਣ ਬੱਕਰਾ ਛੱਡਿਆ ਵਾ, ਬੱਕਰੀਆਂ ਲੱਗ ਰਹੀਆਂ ਨੇ।
ਆਹ ਟਾਈਮ 'ਚ ਬਾਈ ਬੱਕਰੀਆਂ ਲਵਾਉਣੇ ਤੁਸੀਂ?
ਹਾਂ, ਆਹ ਟਾਈਮ ਚ ਵੀ ਲਵਾ ਰਹੇ ਨੇ ਆ, ਵਿੱਚ ਕੱਤੇ ਚ ਵੀ ਸਵਾ ਲਏ ਨੇ ਇੱਕ ਦੋ ਬੱਕਰੀਆਂ।
ਇਹ ਬਾਈ ਫਿਰ ਮਾੜਾ ਜਿਹਾ ਹੁਣ ਕਈਆਂ ਨੂੰ ਨਹੀਂ ਪਤਾ ਹੋਊਗਾ, ਹੁਣ ਐ ਵੀ ਦੱਸ ਦਿਓ ਵੀ ਇਹ ਇਹ ਸੀਜ਼ਨ 'ਚ ਕਾਹਤੋਂ ਲਵਾਈਆਂ ਜਾਂਦੀਆਂ?
ਹਾਂ, ਇਹ ਸੀਜ਼ਨ 'ਚ ਇਹ ਲਵਾਈਆਂ ਜਾਂਦੀਆਂ ਨੇ। ਇਹ ਮੰਨ ਕੇ ਚੱਲੋ ਵੀ ਜਿਹੜੀਆਂ ਬੱਕਰੀਆਂ ਹੁਣ ਆ ਦੁੱਧ ਦਿੰਦੀਆਂ ਨੇ, ਦੁੱਧ ਵਾਲੀਆਂ ਬੱਕਰੀਆਂ ਨੇ, ਵੀ ਉਦੋਂ ਦੁੱਧ ਦਾ ਸੀਜ਼ਨ ਲੱਗਦਾ ਵਧੀਆ, ਉਦੋਂ ਬੱਕਰੀਆਂ ਵਗ ਜਾਂਦੇ, ਕਣਕ ਵੱਢੀ, ਦਾਣਾ ਵੱਢਿਆ, ਹਰਾ ਚਾਰਾ ਹੋ ਜਾਂਦਾ ਆਮ।
ਹਾਂ, ਦੁੱਧ ਦਾ ਸੀਜ਼ਨ ਲਾਉਣਾ ਹੋਵੇ ਜਿਹਨੇ।
ਉਦੋਂ ਦੁੱਧ ਜਿਹਦੇ ਥੱਲੇ ਕਿਲੋ ਆ ਤਾਂ ਉਦੋਂ ਚਾਰ ਕਿਲੋ ਦੁੱਧ ਦਊ।
ਹਾਂ, ਮਤਲਬ ਕਹਿ ਲਓ ਜਿਹੜੇ ਆਪਣੇ ਬੱਕਰੀ ਵਾਲਿਆਂ ਨੇ ਉਹ ਆਹ ਲਵਾ ਸਕਦੇ ਨੇ, ਤੇ ਜਿਹੜੇ ਜ਼ਿਮੀਂਦਾਰ ਘਰੇ ਰੱਖਦੇ ਇੱਕ ਦੋ ਉਹ ਲਵਾ ਲੈਣ ਕਦੋਂ ਮਰਜ਼ੀ।
ਆ ਆ ਲਾਊ ਉਹਦਾ ਉਹ ਕੋਈ ਚੱਕਰ ਨਹੀਂ, ਉਹਨਾਂ ਦਾ ਆਪਦਾ ਸਮਝ ਆ ਗਈ ਹਨਾ।
ਹਾਂ, ਉਹਨੂੰ ਤਾਂ ਦਾਣਾ ਫੱਕਾ ਪਾਉਣਾ ਹਨਾ।
ਉਹ ਦਾਣਾ ਫੱਕਾ ਪਾਉਣਾ ਉਹਨਾਂ ਨੇ, ਆਪਦੀ ਸਮਝ ਦੇਖਣੀ ਆਗੀ, ਠੀਕ ਆ ਨੇ।
ਇਹ ਐ ਹੁੰਦਾ ਬਾਈ, ਗੱਲ ਹੋਰ ਵੀ ਆ, ਆਪਾਂ ਬੱਕਰੀਆਂ ਵਾਲੇ ਪਾਉਣੇ ਖੁਰਾਕ ਦੂਜੇ ਲੋਟ ਬਾਹਰਲੀ।
ਕਿਉਂ ਆਪਣੇ ਲਵੇ ਹੋਰ ਹਾਂ, ਆਪਣੇ ਲਵੇ ਪਤਾ ਕੀ ਚੱਕਰ ਹੁੰਦਾ, ਆਪਣੇ ਕੋਲੇ ਨਸਲ ਆ ਸਾਂਭੀ ਹੋਈ, ਬਰੀਡ ਆਪਣੇ ਕੋਲੇ ਤਿਆਰ ਆ।
ਹਾਂ, ਸਹੀ ਗੱਲ ਆ ਜੀ,
ਇਹ ਲੋਕ ਨੇ ਜਿਹੜੇ ਹੁਣ ਜ਼ਿਮੀਂਦਾਰ ਭਾਈ ਰੱਖਦੇ ਨੇ, ਇਹਨਾਂ ਨੇ ਇੱਕ ਇੱਕ ਲੈ ਲਈ, ਇਹਨਾਂ ਨੇ ਤਾਂ ਲਵਾਉਂਦੇ ਨੇ, ਬਰੀਡ ਤਿਆਰ ਕਰਦੇ ਨੇ, ਇਹ ਤਾਂ ਸੂਆ ਜ਼ਿਆਦੇ ਲੈਂਦੇ ਨੇ।
ਸਹੀ ਗੱਲ ਆ ਜੀ।
ਆਪਾਂ ਨੂੰ ਇੰਨੇ ਸੂਏ ਲੈਣ ਦੀ ਲੋੜ ਨਹੀਂ, ਆਪਣੇ ਕੋਲੇ ਬਰੀਡ ਤਿਆਰ ਆ, ਸਮਝਿਆ।
ਹਾਂ, ਸਹੀ ਗੱਲ ਆ ਜੀ। ਆਪਾਂ ਸਾਲ 'ਚ ਇੱਕ ਲੈ ਲਈ ਹਨਾ, ਬਹੁਤ ਹੈ।
ਇੱਕ ਸਾਲ 'ਚ ਇੱਕ ਸੂਆ ਲੈ ਲੈਨੇ ਆ, ਮੈਂ ਕਹਿੰਦਾ ਫਿਰ ਦੁੱਧ ਦੇ ਵੀ ਘਾਟੇ ਪੂਰੇ, ਫਿਰ ਆਪਣਾ ਫਿਰ ਦੁੱਧ ਵੀ ਭਾਂਗੇ ਤੋਰਦੀਆਂ ਨੇ, ਸਮਝੇ ਗੱਲ।
ਸਹੀ ਗੱਲ ਆ ਬਾਈ।
ਐਵੇਂ ਲਵਾਉਣ ਨਾਲ ਤਾਂ ਬੱਕਰੀ 'ਚ ਜਾਨ ਨਹੀਂ ਰਹਿੰਦੀ, ਪ੍ਰਾਣ ਨਹੀਂ ਰਹਿੰਦੀ, ਠੀਕ।
ਨਾ ਸਹੀ ਗੱਲ ਆ ਬਾਈ। ਹੁਣ ਆ ਬੱਕਰੀਆਂ ਕਾਮਯਾਬ ਤਾਂ ਹੀ ਖੜੇ ਨੇ ਹਨਾ ਆਪਣੇ ਲਵੇ।
ਹਾਂ, ਹੁਣ ਆਹ ਦੇਖ, ਮੈਂ ਤੈਨੂੰ ਬੱਕਰੀ ਦਿਖਾ ਰਿਹਾਗਾ, ਦੇਖੋ ਵੀ ਲੋਕ ਕਹਿੰਦੇ ਨੇ ਬੱਕਰੀ, ਆਹ ਬੱਕਰੀ ਆ,
ਬਾਈ ਫਿਰ ਐਂ ਦੱਸੋ, ਹੁਣ ਤੁਸੀਂ ਸਾਲ 'ਚ ਇੱਕ ਸੂਆ ਹੀ ਲੈਂਦੇ ਹੋ?
ਇੱਕ ਲੈਨੇ ਆ ਗੱਲ ਸਮ- ਮੈਂ ਸਮਝਾਉਣਾ। ਆਹ ਬੱਕਰੀ ਆ ਜਿਹੜੀ ਸਾਲ 'ਚ ਤਿੰਨ ਸੂਏ ਦਿੱਤੇ ਹੋਏ ਨੇ।
ਹਾਂਜੀ, ਸਾਲ 'ਚ ਤਿੰਨ ਸੂਏ, ਕਿਹੜੇ ਹਿਸਾਬ ਨਾਲ ਜੀ?
ਹਾਂ, ਦੇਖ ਇਹ ਸੂਈ ਪਾਰ ਸੂਈ ਹਾੜ 'ਚ, ਹਾੜ 'ਚ ਸੂਬੀ, ਫਿਰ ਇਹ ਸੂਈ ਫੱਗਣ 'ਚ, ਠੀਕ ਆ, ਹੁਣ ਫੇਰ ਸੂਈ ਆ।
ਹਾਂਜੀ ਹਾਂਜੀ। ਅੱਛਾ ਜੀ, ਹੁਣ ਫੇਰ ਸੂਈ ਆ।
ਹਾਂ, ਇਹਦਾ ਬੱਚਾ ਫਿਰਦਾ ਘਰੇ ਚਿੱਟਾ,
ਲੈ ਬਾਈ ਇੱਕ ਸਾਲ ਦੇ ਵਿੱਚ ਬਾਈ ਨੇ ਲਏ ਤਿੰਨ ਸੂਏ।
ਚਿੱਟਾ ਬੱਚਾ ਇਹਦਾ ਹੀ ਆ ਘਰੇ।
ਅੱਛਾ ਜੀ।
ਹਾਂ,
ਲੈ ਦੇਖ ਸਕਦੇ ਹੋ ਬਈ ਬੱਚਾ ਬਾਈ ਦਾ ਚਿੱਟਾ ਰੱਖਿਆ ਹੋਇਆ ਘਰੇ, ਬੜਾ ਖੂਬਸੂਰਤ ਬੱਚਾ ਬਾਈ।
ਇਹਦੇ ਹੀ ਆ, ਦੇਖ ਲੈ, ਲੈ ਕਾਲਾ ਕਹਿੰਦਾ ਤੇ- ਤਿੰਨ ਸੂਏ ਲਾ ਗਈ ਲੈ ਸਾਲ 'ਚ, ਦੇਖ ਲਈ।
ਲੈ ਬਾਈ ਉਹ ਬੱਚਾ ਸੇਲ ਕਰਨਾ ਹੈ?
ਕਰ ਦਾਂਗੇ, ਕੋਈ ਗੱਲ ਨਹੀਂ, ਜੇ ਕਿਸੇ ਭਰਾ ਨੇ ਲੈਣਾ ਤਾਂ ਦੇ ਵੀ ਦਵਾਂਗੇ।
ਲੈ ਬਾਈ ਵੀਡੀਓ 'ਚ ਦਿਖਾਵਾਂਗੇ, ਬੱਚਾ ਬੜਾ ਖੂਬਸੂਰਤ ਆ, ਜਿਹਨੇ ਵੀ ਲੈਣਾ ਕਾਲ ਕਰ ਲਿਓ ਬਾਈ ਨੂੰ।
ਹਾਂ, ਇਹ ਜਾਣੀ ਇਹ ਇਹ ਅਸਲਾ ਜਿਹੜਾ ਜਹਾਂਗੀਰ ਵਾਲੀ ਬਲੱਡ ਆ, ਇਹ ਇਹ ਬੱਕਰੀ ਬੋਲ ਪਈ ਸੂਬੀ, ਇਹਨੇ ਜਦੋਂ ਬੋਲਣਾ ਤੈਨੂੰ ਪਤਾ ਨਹੀਂ ਲੱਗੂ ਕਿਹੜੇ ਟਾਈਮ ਇਹ ਆਸ ਹੋ ਗਈ, ਕਿਹੜੇ ਟਾਈਮ ਗੱਭਣ ਨਿਕਲੇ।
ਹਾਂਜੀ। ਹਾਂ, ਇਹ ਉਹਦੀ ਖਾਸੀਅਤ ਤੀ।
ਹਾਂ, ਖਾਸੀਅਤ ਇਹ ਆ ਇਹਨਾਂ ਦੀ, ਆਹੀ ਖਾਸੀਅਤ ਆ।
ਅੱਛਾ ਅੱਛਾ, ਸਹੀ ਗੱਲ ਹੈ ਜੀ।
ਇੱਕ ਇਹ ਮੇਮਣਾ ਨਹੀਂ ਝੱਲਦੀਆਂ। ਹੁਣ ਇਹ ਸੂਈ ਆ, ਮੇਮਣਾ ਲਿਆ ਕੇ ਛੱਡ ਦੂੰ, ਛਾਲ ਮਾਰ ਕੇ ਹੋ ਜਾਊ।
ਹਾਂ।
ਜਦੋਂ ਚੋਣ ਲੱਗ ਜੀ, ਭਾਂਡਾ ਲੈ ਕੇ ਖੜ ਜੀ, ਤੇਰੇ ਕੋਲੇ ਭੱਜੀ ਜਾਊ। ਹੁਣ ਇਹ ਮੇਮਣੇ ਦੇ ਮਾਰੀ ਆਪਣੇ ਕੋਲੇ ਡਰਦੀ ਨਹੀਂ ਆਉਂਦੀ ਵੀ ਮੇਮਣਾ ਜਗਾਉ ਮੈਨੂੰ ਫੜ ਕੇ।
ਹਾਂ ਹਾਂ, ਸਹੀ ਗੱਲ ਆ,
ਆਹ ਆਦਤ ਆ ਇਹਨਾਂ ਦੀ, ਚੋਣ ਲੱਗ ਜੀ, ਥੱਲੇ ਬਹਿ ਜੀ, ਮੈਂ ਕਹਿੰਦਾ ਤੈਨੂੰ ਚੱਟਣਗੀਆਂ ਖੜ ਕੇ ਵੀ ਆ ਜਾ, ਦੇਖ ਲੈ।
ਸਹੀ ਗੱਲ ਆ ਜੀ। ਤੇ ਬਈ ਜਿਹੜੀ ਉਹ ਪੱਠ ਹੈ, ਉਹ ਕਿਹੜੀ ਬੱਕਰੀ ਦੀ ਪੱਠ ਹੈ ਜਿਹੜੀ ਆ ਡੱਬੀ ਜੀ ਖੜੀ ਆ, ਜਿਹੜੀ ਆ ਮੱਥੇ ਫੂਲ ਦਾ ਜਿਹਦੇ?
ਹਾਂ ਵੀਰੇ, ਆਹਾ ਇਹ ਦਿਖਾ ਗਿਆ ਆਪਾਂ, ਕੋਈ ਗੱਲ ਨਹੀਂ।
ਹਾਂਜੀ।
ਇਹਦੀ ਧੀ ਦੀ ਪੱਠ ਆ ਇਹ।
ਇਹ ਬਈ ਫਿਰ ਚਮਕ ਬੜੀ ਦਿੰਦਾ ਹਨਾ ਬੱਕਰਾ ਇਹ।
ਹਾਂ ਪੂਰੀ, ਮੈਂ ਕਹਿੰਦਾ ਹਾਲੇ ਤਾਂ ਯਾਰ ਹੁਣ ਪਹਿਲੀ ਵਾਰ ਪਹਿਲੀ ਝੋਲੀ ਚ ਆਏ, ਹੁਣ ਦੂਜੀ ਝੋਲੀ ਚ ਬੱਕਰਾ ਚੱਲ ਰਿਹਾ ਹਾਲੇ।
ਇਹ ਦੂਜੀ ਝੋਲੀ ਲੈ ਰਹੇ ਹੋ ਹੈਂ?
ਹੁਣ ਦੂਜੀ ਝੋਲੀ ਛੱਡਿਆ ਹਾਲੇ,
ਲੈ ਬਈ ਦੂਜੀ ਝੋਲੀ ਬਾਈ ਨੇ ਲਈ ਆ ਤੇ ਦੂਜੀ ਦਾ ਰਿਜ਼ਲਟ ਆਣਾ ਇਹ।
ਹਾਲੇ ਛੱਡਿਆ ਹੀ ਆ। ਹਾਂ, ਰਿਜ਼ਲਟ ਪਹਿਲਾਂ ਦਿਖਾਉਂਦੇ ਆਪਾਂ ਇੱਕ, ਇਹ ਹੈਗਾ ਰਿਜ਼ਲਟ ਉਹਦਾ ਪਹਿਲਾ।
ਅੱਛਾ ਜੀ। ਲੈ ਬਈ ਅੱਖਾਂ 'ਚ ਦੇਖੋ ਨੂਰ ਪੂਰਾ ਪੱਠ ਦੇ ਹਨਾ।
ਮੈਂ ਕਹਿੰਦਾ ਪੂਰਾ ਐਨ।
ਲੈ ਦੇਖ ਸਕਦੇ ਹੋ ਐਨ ਕੰਨ ਲੰਬਾਈ ਆ।
ਇਹਨਾਂ ਦੀਆਂ ਆਹ ਚੀਜ਼ਾਂ ਨੇ ਜਿਹੜੀਆਂ ਇਹ ਡੇਲੀਆਂ ਬਾਹਰ ਨੂੰ ਕੱਢਦੀਆਂ ਨੇ ਜ਼ਿਆਦੇ।
ਅੱਛਾ ਜੀ।
ਡੇਲੀਆਂ ਕਰਕੇ ਅਗਲਾ ਕਹਿੰਦਾ ਅੱਖਾਂ ਨੇ, ਅੱਖਾਂ ਅੱਖਾਂ ਵੀ ਦਿਖਾਈ ਦੇਣਗੀਆਂ, ਡੇਲੀ ਬਾਹਰ ਜ਼ਿਆਦੇ ਵੱਡੀ ਕਰਦੇ ਨੇ ਡੇਲੀ।
ਅੱਛਾ ਜੀ।
ਹਾਂ, ਡੇਲੀ ਵੱਡੀ ਕਰਦੀਆਂ ਨੇ ਪੱਠਾਂ ਜਿਹੜੀਆਂ ਇਹ ਬੋਕਦੀਆਂ ਆ ਰਹੀਆਂ ਨੇ।
ਲੈ ਦੇਖ ਸਕਦੇ ਹੋ ਬਈ ਚਮਕ ਪੱਠ ਦੀ ਪੂਰੀ ਆ ਤੇ ਐਨ ਸਿਰਾ ਕੁਆਲਿਟੀ ਆ ਹਨਾ ਬਈ।
ਹਾਂ, ਬਾਕੀ ਸਿੰਗੀ ਸੁੰਗੀ ਦੇਖੋ, ਮੈਂ ਕਹਿੰਦਾ ਸਿੰਗੀ ਦੇਖ ਯਾਰ, ਕਿਆ ਬਾਤ ਆ। ਲੈ
ਬਈ ਬਾਈ ਕਹਿੰਦੇ ਹੁੰਦੇ ਨੇ ਕਈ ਵੀ ਇਹ ਚੀਜ਼ ਹੈਗੀ ਆ ਪਾਕਿਸਤਾਨ 'ਚ।
ਹਾਂ, ਨਾ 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 ਆਪਣੇ
ਪਾਕਿਸਤਾਨ 'ਚ ਮੈਨੂੰ ਤਾਂ ਲੱਗਦਾ ਵੀ ਆਪਣੇ ਪੰਜਾਬ 'ਚ ਵੱਧ ਹੋਊ।
ਮੈਂ ਹਾਂ ਯਾਰ ਆਹ ਦੇਖ ਲੈ, ਇਹਦੀ ਮਾਂ ਦਿਖਾ ਰਿਹਾ ਤੈਨੂੰ, ਤੂੰ ਮਾਂ ਦਾ ਰਿਜ਼ਲਟ ਦੇਖ ਯਾਰ।
ਲੈ ਬਈ ਇਹਦੀ ਮਾਂ ਵੀ ਦਿਖਾਉਂਦੇ ਹਨਾ।
ਜੇ ਹੁਣ ਬੋਕ ਦਾ ਕੋਈ ਰਿਜ਼ਲਟ ਆ ਤਾਂ ਹੀ ਬੱਕਰੇ ਨੇ ਪੱਠ ਕੱਢੀ ਆ।
ਸਹੀ ਗੱਲ ਆ ਬਈ, ਇਹ ਤਾਂ ਬਈ ਨਿਰੀ ਪਾਕਿਸਤਾਨੀ ਡੱਬੀ ਆ ਗਈ ਹਨਾ।
ਲੈ ਲੈ, ਹਾਂ ਹਾਂ ਆਹ ਦੇਖ ਲੈ, ਲੈ ਇਹਦੀ ਪੱਠ ਆ, ਦਿਖਾਓ ਇਹਦੇ ਇੱਕ ਲੂੰ ਵੀ ਨੀ ਬੱਕਰੀ ਦੇ, ਦੇਖ ਲੈ।
ਅੱਛਾ ਜੀ। ਲੈ ਦੇਖ ਸਕਦੇ ਹੋ ਬਾਈ ਲੂਈ ਪੂਰੀ ਝੜੀ ਪਈ ਆ ਹਨਾ।
ਆਹ ਦੇਖ,
ਕੰਨ ਦੇਖ ਲਓ ਬੇਲਾਂ ਵਰਗੇ ਪਏ ਨੇ, ਠੀਕ ਆ।
ਹਾਂ
ਚੜਾਈ ਬਥੇਰੀ ਆ ਕੰਨਾਂ ਦੀ ਹਨਾ ਬਾਈ।
ਚੜਾਈ ਫੁੱਲ ਆ ਬਾਈ
ਲੈ ਪੱਠ ਦੀ ਦੇਖ ਸਕਦੇ ਹੋ ਬਾਈ, ਮੈਂ ਕਹਣਾ ਮਾਂ ਨਾਲੋਂ ਵੱਧ ਕੇ ਨਿਕਲੀ ਆ ਹਨਾ ਬਾਈ।
ਪੂਰੀ। ਉਹੀ ਗੱਲ ਕਰਦਾ। ਬਾਕੀ ਵੀਰੇ ਮੇਨ ਗੱਲ ਇਹ ਹੁੰਦੀ ਆ, ਠੀਕ ਆ, ਜੇ ਤੂੰ ਹੁਣ ਬੱਕਰੀਆਂ ਚਾਰਦਾ, ਤੂੰ ਬਾਹਰੋਂ ਚਾਰ ਲਿਆਵੇਂਗਾ, ਠੀਕ ਆ, ਬਾਹਰੇ ਚਾਰ ਲਿਆਵੇਂਗਾ, ਸਾਹਮਣੇ ਦਾ ਘਰੇ ਪਰਿਵਾਰ ਨੇ ਨੇ ਪਰਿਵਾਰ ਦੀ ਹਿੰਮਤ ਜ਼ਰੂਰੀ ਚਾਹੀਦੀ ਨਾਲ, ਸਾਥ ਸਾਥ ਪਰਿਵਾਰ ਦਾ ਜ਼ਰੂਰੀ ਚਾਹੀਦਾ ਨਾਲ, ਸਮਝ ਲੈ।
ਹਾਂ ਸਹੀ ਗੱਲ ਆ। ਨਾਲ ਜੇ ਪਰਿਵਾਰ ਦਾ ਸਾਥ ਨਾ ਹੋਵੇ। ਸਹੀ ਗੱਲ ਆ ਹਨਾ,
ਹੁਣ ਮੈਂ ਲਾਲਾ, ਮੈਂ ਨਹੀਂ ਉਹ ਕਹਾਂ ਤੈਨੂੰ ਵੀ ਮੈਂ ਨਹੀਂ ਸਾਂਭਦਾ, ਮੈਂ ਨਹੀਂ ਬੱਕਰੇ ਸਾਂਭਦਾ, ਮੇਰੇ ਘਰੇ ਜਵਾਕ ਸਾਂਭਦੇ ਨੇ,
ਸਹੀ ਗੱਲ ਆ। ਕੱਲ ਹੁਣ ਸਪਾਰ ਤੇ ਦੀ ਫਿਰ ਪਿੱਛੋਂ।
ਮੇਰੇ ਘਰ ਵਾਲੀ ਨੇ ਸਾਂਭੀਆਂ ਨੇ ਬੱਕਰੀਆਂ।
ਲੈ ਦੇਖ ਸਕਦੇ ਹੋ ਬਾਈ ਬੱਕਰੀ ਜੇ ਕੋਈ ਉਤਰੀ ਹੋਈ ਲੱਗੇ ਤਾਂ ਦੱਸਿਓ ਹਨਾ।
ਮੈਂ ਕਹਿੰਦਾ ਆਹ ਦੇਖ ਲਓ, ਕੱਲ ਦੀਆਂ ਬੱਕਰੀਆਂ ਤੜਕੇ ਦੀਆਂ ਘਰੇ ਖੜੀਆਂ ਨੇਗੀਆਂ, ਹੁਣ ਆ ਹੁਣ ਕੱਢੀਆਂ ਨੇ ਬੱਕਰੀਆਂ ਅੰਦਰੋਂ।
ਅੱਛਾ ਲੈ ਸੋਨੂੰ ਫਿਰ ਘਰ ਵਾਲੀ ਕਰਕੇ ਜਾਂ ਕਹਿ ਲਾ ਪਰਿਵਾਰ ਕਰਕੇ ਤੁਹਾਨੂੰ ਫਿਕਰ ਨਹੀਂ ਹੁੰਦੀ।
ਹਾਂ ਦੇਖ ਲਓ। ਨਹੀਂ ਮੈਂ ਕੋਈ ਟੈਨਸ਼ਨ ਹੀ ਨਹੀਂ, ਸਾਰਾ ਕੁਝ ਯਾਰ ਉਹਦੇ ਪੈਰੋਂ ਹੀ ਆ।
ਅੱਛਾ ਜੀ।
ਆਪਾਂ ਤੈਨੂੰ ਐਵੇਂ ਕਹਦੀਏ ਸਾਰਾ ਕੁਝ ਉਹੀ ਸਾਂਭਦੀ ਆ ਵਿਚਾਰੀ, ਉਹੀ ਸਾਰਾ ਕੁਝ ਇਹਨਾਂ ਦਾ ਕਰਦੀ ਆ।
ਲੈ ਦੇਖ ਸਕਦੇ ਹੋ ਬਾਈ ਪੱਠਾਂ ਸਾਰੀਆਂ ਬਾਈ ਦੇ ਸਿਰੇ ਤੋਂ ਸਿਰੇ ਨੇ ਹਨਾ।
ਮੈਂ ਨਹੀਂ ਉਨੀਆਂ ਸਾ ਮੈਂ ਨਹੀਂ ਉਨੀਆਂ ਸਾਂਭਦਾ ਜਿੰਨੀਆਂ ਉਹ ਸਾਂਭਦੀ ਆ, ਠੀਕ ਆ।
ਆਹ ਬੱਕਰੀਆ ਝੋਲਾ ਖੋਲਿਓ ਬਾਈ। ਲੈ ਸਹੀ ਗੱਲ ਆ ਬਾਈ ਹਨਾ, ਘਰ ਵਾਲੀ ਦਾ ਸਾਥ ਹੋਣਾ ਬਹੁਤ ਜ਼ਰੂਰੀ ਆ ਹਨਾ ਬਾਈ।
ਨਹੀਂ ਲੈ ਲੈ
ਲੈ ਬਾਈ ਥਣ ਦੇਖ ਲਓ ਹਨਾ ਬਾਈ ਪੱਠ ਦੇ। ਬਾਈ ਫਿਰ ਇਹ ਦੁੱਧ ਬੜਾ ਖੜਾਉਂਦੀਆਂ ਨੇ ਹਨਾ ਨਸਲ ਇਹ।
ਦੁੱਧ ਸੂਣ ਵਾਲੀ ਆ ਹੁਣ ਇਹ, ਸੂਣ ਵਾਲੀ ਆ ਹੁਣ ਇਹ।
ਕਿਵੇਂ ਜੀ? ਲੈ ਸੂਣ ਵਾਲੀ ਆ ਹਜੇ ਬਾਈ, ਤੁਸੀਂ ਐਂ ਲਾ ਲਓ ਜਦੋਂ ਸੂਗੀ ਫਿਰ ਇਹ ਥਣ ਬਾਈ ਤੇ ਥੱਲੇ ਵਾਲੋਂ ਲੱਗਣਗੇ।
ਵੀਹ ਦਿਨ ਮਹੀਨੇ ਹੀ ਰਹਿ, ਮਹੀਨੇ ਹੀ ਰਹਿ, ਮਹੀਨੇ ਹੀ ਰਹਿ ਗਿਆ ਬਸ।
ਅੱਛਾ ਲੈ ਬਈ ਮਹੀਨਾ ਰਹਿ ਗਿਆ, ਜੇ ਕੋਈ ਬੁੱਕ ਕਰਨਾ ਚਾਹੁੰਦਾ ਹੋਵੇ
ਹਾਂ ਬੁੱਕ ਕਰ ਲਾਂਗੇ, ਕੋਈ ਚੱਕਰ ਨਹੀਂ।
ਢਿੱਡ ਦੇ ਅੰਦਰੇ।
ਹਾਂ ਹਾਂ ਜਿੰਨੇ ਕਰਨਾ ਕੋਈ ਗੱਲ ਨਹੀਂ, ਕਰ ਵੀ ਦਵਾਂਗੇ, ਇਹੋ ਜਿਹੀ ਗੱਲ ਵੀ ਨਹੀਂ ਕੋਈ।
ਲੈ ਬਈ ਢਿੱਡ ਦੇ ਅੰਦਰ ਜਿਹੜਾ ਬੁੱਕ ਕਰਨਾ ਚਾਹੁੰਦਾ ਹੁਣ ਕਰ ਲਵੇ, ਜਿਹੜਾ ਕੁਛ ਉਹ ਤੁਹਾਡਾ।
ਐਸੇ ਬੱਕਰੇ ਦਾ ਬੱਚਾ ਆਊਗਾ,
ਜਿਹੜਾ ਕੁਛ ਹੋਊਗਾ ਉਹ ਉਹਨਾਂ ਦਾ ਹਨਾ।
ਹਾਂ, ਐਸੇ ਬੱਕਰੇ ਦਾ ਬੱਚਾ ਉਹਨਾਂ ਸਬੂਤ ਦਵਾਂਗੇ।
ਹਾਂ।
ਹੋਰ ਦੱਸ ਯਾਰ, ਕੋਈ ਗੱਲ ਨਹੀਂ, ਜੇ ਕੋਈ ਘੱਟ ਵੱਧ ਹੋ ਗਈ ਉਹ ਤੇ ਜ਼ਿੰਮੇਦਾਰ ਆਪਾਂਗੇ।
ਦੇਖ ਬਾਈ, ਪੱਠ ਦਵੇ ਮੇਮਣਾ ਦਵੇ, ਚੰਗਾ ਦਵੇ ਮਾੜਾ ਦਵੇ।
ਠੀਕ ਆ, ਆਪਾਂ ਰੁਪਈਏ ਆਪਾਂ ਨੂੰ ਜਦੋਂ ਅਗਲਾ ਰੁਪਈਏ ਦਊ ਨਾ, ਆਪਾਂ ਉਹਨੂੰ ਚੀਜ਼ ਦਵਾਂਗੇ ਸਹੀ।
ਹਾਂ,
ਠੀਕ ਆ, ਹਾਂ ਸਬੂਤ ਦਵਾਂਗੇ, ਕੋਈ ਚੱਕਰ ਨਹੀਂ ਹੈਗਾ।
ਜਿਹੜਾ ਕੋਈ ਦਊ ਯਾਰ ਇਹ ਉਹਦਾ। ਸਹੀ ਗੱਲ ਆ ਬਾਈ।
ਠੀਕ ਆ ਨੇ, ਆਪਾਂ ਸਬੂਤ ਦਵਾਂਗੇ।
ਤੇ ਬਾਈ ਕਹਿੰਦਾ ਮੈਂ ਜਿਹੜੀ ਚੀਜ਼ ਇਹ ਦਊਗੀ ਉਹ ਮੈਂ ਬਾਈ ਨੂੰ ਦਊਂਗਾ।
ਹਾਂ, ਸਬੂਤ ਦੇ ਦਾਂਗੇ ਯਾਰ, ਕੋਈ ਚੱਕਰ ਨਹੀਂ।
ਬੱਕਰੀ ਦੀ ਬਾਈ ਬੇਲ ਬਹੁਤ ਆ ਹਨਾ।
ਹਾਂ, ਬੇਲ ਤਾਂ ਪੂਰੀ ਆ। ਇਹ ਜਿਹੜੀਆਂ ਪਹਿਲੀਆਂ ਬੱਕਰੀਆਂ ਜਿਆਦਾ ਮੈਂ ਚਾਰਨ ਲੱਗਿਆ, ਉਹ ਬੱਕਰੀਆਂ ਦੀਆਂ ਪੱਠਾਂ ਨੇ ਇਹ।
ਲੈ ਸਿੰਗੀ ਦਿਖਾ ਦੇ। ਹਾਂ, ਲੈ ਦੇਖ ਸਕਦੇ ਹੋ, ਪੱਠ ਬੜੀ ਵੱਡੀ ਆ ਹਨਾ ਬਾਈ ਬੱਕਰੀ ਇਹ।
ਜਿਹੜੀ ਇਹਦੀ ਮਾਂ ਤੀ, ਇਹਦੀ ਮਾਂ ਪੱਕੀ ਲੋਹੀ ਤੀ ਜਮਾ, ਪੁਰਾਣੀ ਬੱਕਰੀ ਤੀ ਮੇਰੀ ਘਰ ਵਾਲੀ।
ਅੱਛਾ ਜੀ। ਹਾਂ।
ਇਹਦੇ ਬੱਕਰਾ ਬਾਗ ਵਾਲਾ ਪੈਣ ਕਰਕੇ ਉਹ ਰੰਗ ਜਹਾਂਗੀਰ ਵਾਲੀ ਬਲੱਡ ਚ ਵੜ ਗਿਆ ਰੰਗ, ਜਾਣੀ ਥੱਲੋਂ ਊਂ ਰੂਪ ਰੰਗ ਰੂਪ ਆਪਦੀ ਮਾਂ ਤੇ ਨੇ ਇਹਦੇ।
ਅੱਛਾ। ਇਹ ਬਾਈ ਜਹਾਂਗੀਰ ਤੇ ਆਪਣਾ ਆਹ ਕੀ ਇਹਦਾ ਨਾਮ ਆ,
ਕਿਹੜਾ?
ਜਹਾਂਗੀਰ ਵਾਲੀ ਲਾਈਨ ਤੇ ਜਿਹੜਾ ਆਪਣਾ ਉਹ ਦੂਜੀ ਲਾਈਨ ਦੇ ਕਹਿੰਦੇ ਤੁਸੀਂ, ਇਹ ਕਿਵੇਂ ਨੇ ਇਹ?
ਹਾਂ, ਕਿਵੇਂ ਵੀ ਬਾਗ ਕੋਲੇ
ਹਾਂ, ਬਾਗ ਤੇ ਜਹਾਂਗੀਰ ਇਹ ਭਾਈ ਭਾਈ ਨੇ।
ਵੀਰੇ ਭਾਈ ਭਾਈ ਨਹੀਂ ਹੈਗੇ।
ਹਾਂ
ਇਹ ਮੰਨ ਕੇ ਚੱਲੋ ਜਿਹੜੀ ਜਹਾਂਗੀਰ ਵਾਲੀ ਜਹਾਂਗੀਰ ਵਾਲੀ ਲਾਈਨ ਆ, ਉਹ ਅਲੱਗ ਆ।
ਹਾਂ ਹਾਂ।
ਠੀਕ ਆ, ਜਿਹੜੀ ਜਿਹੜੇ ਬਾਬਰ ਜਾਬਰ ਦੀਆਂ ਦੇ ਕੋਲੇ ਜਾਬਰਾ ਬਾਬਰ ਤੀ ਵੱਡਾ, ਉਹ ਅੱਡ ਤੀ, ਉਹ ਕ੍ਰਾਸ ਹੋਈ ਹੋਈ ਆ।
ਬਾਗ ਵਾਲੀ ਲੱਗ ਹੈ। ਹਾਂ। ਅੱਛਾ। ਅੱਛਾ।
ਇਹਦੇ ਕੋਲੇ ਬਾਗ ਕੋਲੇ ਕ੍ਰਾਸ ਬਰੀਡ ਆ ਸਾਰੀ।
ਅੱਛਾ।
ਹਾਂ
ਤੇ ਜਿਹੜੇ ਬਈ ਆ ਰੱਬੋ ਵਾਲੀਆਂ ਬੱਕਰੀਆਂ ਦੀ ਗੱਲਾਂ ਕਰਦੇ ਨੇ ਲੋਕ ਹਨਾ, ਇਹ ਰੱਬੋ ਵਾਲੀ ਲਾਈਨ ਮੇਨ ਹੈ ਕਿਹਦੇ ਲਵੇ ਤੁਹਾਡੇ ਹਿਸਾਬ?
ਹਾਂ ਹਾਂ ਵੀਰੇ, ਮੇਨ ਗੱਲ ਦੱਸਾਂ ਤੈਨੂੰ, ਉਹ ਕੋਈ ਲੋਕ ਕੁਛ ਕਹੀ ਜਾਣ, ਆਪਾਂ ਤਾਂ ਨਾ ਤਾਂ ਅੱਜ ਤੱਕ ਕਿਸੇ ਕੋਲੇ ਕੁਛ ਕਿਹਾ, ਨਾ ਆਪਾਂ ਨੂੰ ਲੋੜ ਆ, ਹਨਾ।
ਹਾਂ
ਦੇਖ ਸਾਡਾ ਬੁੜਾ ਮਰਨੀ ਮਰ ਗਏ, ਸਾਡੇ ਬੁੜੇ ਜਿਉਂਦੇ ਹੁੰਦੇ ਅੱਜ ਵੀ ਦਿਖਾਉਂਦੇ ਸੀ।
ਹਾਂ।
ਸਾਡਾ ਲਾਣੇਦਾਰ ਕਹਿੰਦਾ ਆਪਣੀ ਤੇ ਉਹਨਾਂ ਨਾਲ ਰਿਸ਼ਤੇਦਾਰੀ।
ਹਾਂ।
ਮੇਰੇ ਪਾਪੇ ਨੂੰ ਮੇਰੇ ਬਾਬੇ ਨੇ ਦੱਸੀ ਤੀ ਇਹ ਗੱਲ, ਕਹਿੰਦਾ ਵੀ ਆਪਣੀ ਤੇ ਰੱਬੋਂ ਵਾਲਾ ਨਾਲ ਰਿਸ਼ਤੇਦਾਰੀ।
ਅੱਛਾ ਜੀ। ਹਾਂ।
ਠੀਕ ਆ, ਉਦੋਂ ਹੱਲੇ ਪਏ, ਉਧਰੋਂ ਉਧਰ ਹੀ ਅਸੀਂ ਬੱਕਰਾ ਵੀ ਲਿਆਉਂਦੇ ਹੁੰਦੇ ਤੇ ਨਾ ਆਪਾਂ ਨੇ ਉਹ ਲਾਈਨ ਚਲਾਈ ਆ, ਨਾ ਆਪਾਂ ਆਪਾਂ ਵਿਚਾਰਿਆਂ ਨੂੰ ਕਹੀਏ, ਹਨਾ।
ਹਾਂ। ਅੱਛਾ। ਹਾਂ।
ਵੀ ਉਹ ਕਹਿੰਦੇ ਵੀ ਮੇਰੇ ਲਾਣੇਦਾਰ ਹੋਣੀ ਕਹਿੰਦੇ ਵੀ ਜਦੋਂ ਹੱਲੇ ਪੈਣੇ ਉਦੋਂ ਬਾਹਰ ਭੱਜ ਗਏ ਉਹ ਬੱਕਰੀਆਂ ਛੱਡ ਕੇ।
ਹਾਂ। ਹਾਂ। ਹਾਂ।
ਬੱਕਰੀਆਂ ਛੱਡ ਕੇ ਗਏ ਹੋਏ ਵਿਚਾਰੇ, ਚਾਰ ਬੱਕਰੀਆਂ ਘਰੇ ਭੁੱਖੀਆਂ ਖੜੀਆਂ ਰਹਿੰਦੀਆਂ, ਧਿਆਈਆਂ ਖੜੀਆਂ ਰਹਿੰਦੀਆਂ ਦੀਆਂ। ਇਹਨਾਂ ਨੇ ਵਿਚਾਰਿਆਂ ਨੇ ਸਾਂਭ ਲਈਆਂ, ਧੰਨਵਾਦ ਇਹਨਾਂ ਦੇ ਮੰਨਦਾ ਜਿਹਨੇ ਸਾਂਭੀਆਂ ਯਾਰ।
ਹਾਂ।
ਵਿਚਾਰੀਆਂ ਦਾ ਬੋਲ ਧਾਣਾ ਮੂੰਹ ਵਧੀਆ ਇਹਨਾਂ ਦਾ, ਉਹ ਭਰਿਆ ਢਿੱਡ ਭਰਿਆ ਯਾਰ, ਮਤਲਬ ਵੀ ਵਧੀਆ ਗੱਲ ਆਪਾਂ ਤਾਂ ਕਹਿੰਦੇ ਸਾਂਭ ਲਈਆਂ ਇਹਨਾਂ ਨੇ ਸਾਂਭ ਲਈਆਂ।
ਹਾਂ।
ਹੁਣ ਜੱਟਾਂ ਵਾਲਿਆਂ ਦਾ ਰੱਬੋਂ ਵਾਲਾ, ਰੱਬੋਂ ਵਾਲੇ ਜੱਟਾਂ ਦਾ ਨਾਮ ਵੱਜ ਗਿਆ।
ਇਹ ਗੱਲ ਆ ਵੀ ਰੱਬੋ ਰੱਬੋ ਕਰਾਤੀ ਕੇਰਾਂ ਹਨਾ।
ਹਾਂ, ਰੱਬੋ ਰੱਬੋ ਐ ਹੋਈ ਆ। ਇਹ ਪਹਿਲਾ ਅਸਲ ਜਿਹੜੀਆਂ ਬੱਕਰੀਆਂ ਤੇ ਪਹਿਲੇ ਇਹ ਬੱਕਰੀਆਂ ਦਾ ਅਸਲ ਗੁੱਜਰਾਂ ਦੀਆਂ ਤੇ ਇਹ ਹੁਣ ਇਹ ਰੱਬੋਂ ਰੱਬੋਂ ਵਾਲੇ ਜੱਟਾਂ ਦੀਆਂ ਜੱਟਾਂ ਦੀਆਂ ਕਰੀਆਂ, ਹੁਣ ਤਾਂ ਚੱਲ ਜੱਟਾਂ ਦੀਆਂ ਹੋਣਗੀਆਂ।
ਹਾਂ। ਹਾਂ।
ਉਹ ਤਾਂ ਜਦ ਚਾਰ ਦੇ ਨੇ ਹੁਣ ਵੀ ਜੱਟਾਂ ਦੀ ਵੱਜਣਗੀਆਂ। ਜਿਹੜੀ ਜਾਣੀ ਮੰਨ ਕੇ ਚੱਲੋ ਪਹਿਲਾਂ ਲੈਣ ਦੀ ਹੈ, ਪਹਿਲਾਂ ਗੁੱਜਰਾਂ ਦੀ ਲੈਣ ਦੀ।
ਤੇ ਗੁੱਜਰਾਂ ਨੇ ਸਟਾਰਟ ਕਰੀ ਤੀ ਹੈ।
ਹਾਂ, ਇਹ ਗੁੱਜਰਾਂ ਘਰੋਂ ਪੈਦਾ ਹੋਈਆਂ ਹੋਈਆਂ ਨੇ ਰੱਬੋਂ ਵਾਲੀਆਂ ਬੱਕਰੀਆਂ।
ਲੈ ਦੇਖ ਲਓ ਬਾਈ, ਬਾਈ ਕਹਿੰਦਾ ਗੁੱਜਰਾਂ ਘਰੋਂ ਤਿਆਰ ਹੋਈ ਹੋਈ ਬਰੀਡ ਸੀ ਇਹ ਰੱਬੋ ਵਾਲੀਆਂ ਲੈਣ ਹਨਾ।
ਹਾਂ, ਇਹ ਅਸਲ ਗੁੱਜਰਾਂ ਦੀਆਂ ਬੱਕਰੀਆਂ ਸੀਗੀਆਂ।
ਤੇ ਜਿਹੜੀ ਬਾਈ ਹੁਣ
ਕਿਉਂ ਜਦੋਂ ਹੱਲੇ ਪੈਣੇ ਉਹ ਵਿਚਾਰੇ ਬਾਗੇ ਛੱਡ ਕੇ, ਜਿਵੇਂ ਹੁਣ ਆਪਣੇ ਹਲ ਚਲਾ ਹੋ ਜੇ, ਹੱਲੇ ਪੈ ਜਾਣ, ਮੈਂ ਆਉਣਾ, ਮੈਂ ਬੱਕਰੀ ਛੱਡ ਕੇ ਭੱਜਾਂ, ਮੇਰੇ ਜ਼ਿਮੀਦਾਰ ਨੇ ਪਿੰਡ ਦੇ ਸਾਂਭ ਲੈਣ,
ਹਾਂ ਨੌ ਜੱਟਾਂ ਨਾ ਹੋ ਗਿਆ ਮਤਲਬ। ਹਾਂ।
ਹਾਂ।
ਐਂ ਹੋ ਜਾਂਦਾ।
ਪਰ ਜਿਹਦਾ ਬਾਈ ਸਾਹਮਣੇ ਆਉਣ ਦਾ ਨਾਂ ਹੋ ਗਿਆ,
ਉਹਦਾ ਨਾਂ ਹੋ ਗਿਆ, ਉਹਨੇ ਸਾਂਭ ਲਈ, ਉਹਨੇ ਮਿਹਨਤ ਕਰ ਲਈ ਯਾਰ, ਉਹਦਾ ਨਾਂ ਹੋ ਗਿਆ, ਵਧੀਆ ਗੱਲ ਆ, ਆਪਾਂ ਤਾਂ ਕਹਿੰਦੇ ਸਾਂਭ ਲਈ, ਨਾਂ ਹੋ ਗਿਆ, ਕੋਈ ਗੱਲ ਨਹੀਂ ਹੈਗੀ।
ਹਾਂ ਬਾਈ ਹੁਣ ਉਹ ਹੈਗੇ ਨੇ ਜਾਂ ਵਿਛੜ ਗਏ?
ਉਹਨਾਂ ਦਾ ਬਾਈ ਹਲੇ ਕੁਛ ਨਹੀਂ ਕਹਿ ਸਕਦੇ।
ਹਾਂ।
ਨਹੀਂ, ਕਿਉਂ ਪਾਕਿਸਤਾਨ 'ਚ ਹੁਣ ਕਦੇ ਗਏ ਨਹੀਂ ਹੈਗੇ ਨਾ, ਮੇਰੇ ਅੱਬੇ ਹੁਣੀ ਗੁਜ਼ਰ ਗਏ ਸਾਰੇ, ਨਹੀਂ ਤਾਂ ਇਹ ਜਾਜੂ ਆਉਂਦੇ ਤੇਗੇ।
ਅੱਛਾ ਜੀ।
ਹੁਣ ਜਾਣੀ ਕੋਈ ਕੁਛ ਕਹਿ ਨਹੀਂ ਸਕਦੇ ਉਹਨਾਂ ਦਾ ਬੰਦੇ।
ਅੱਛਾ ਅੱਛਾ, ਠੀਕ ਹੈ ਜੀ।
ਹੋਣਗੇ ਹੋਣਗੇ, ਇਹ ਤਾਂ ਗੱਲ ਹੋ ਨਹੀਂ ਸਕਦੀ ਵੀ ਉਹ ਨਾ ਹੋਣ, ਹੋਣਗੇ ਉਹਨਾਂ ਦਾ ਚਾਹੇ ਗਾਹਾਂ ਦੀ ਗਾਹਾਂ ਪਰਿਵਾਰ ਹੋਵੇ।
ਹਾਂ, ਪੀੜ੍ਹੀ ਆ ਗਈ ਉਹ।
ਹਾਂ, ਪੀੜ੍ਹੀ ਆ ਗਈ ਹੋਵੇ।
ਹਾਂ।
ਕਿਉਂ ਕਈ ਵਾਰ ਬਜ਼ੁਰਗ ਨੇ, ਹੁਣ ਮੰਨ ਲਓ ਸਾਡੇ ਬਜ਼ੁਰਗ ਨੇ, ਉਹ ਕਈ ਵਾਰ ਬਜ਼ੁਰਗ ਗਾਹਾਂ ਉਹਨਾਂ ਦੇ ਨਾਂ ਦੱਸ ਕੇ ਗਏ ਹੁਣ।
ਹੁਣ ਬਈ ਰੱਬੋ ਪਿੰਡ ਦੇ ਵਿੱਚ ਉਹ ਨਸਲ ਤਾਂ ਹੋਣੀ ਨਹੀਂ ਜਿਹੜੀ ਰੱਬੋ ਵਾਲੀ ਲਾਈਨ ਸੀ,
ਕਿਹੜੀ? ਉਹਦੇ ਵਾਲੇ ਤਾਂ ਮੈਨੂੰ ਲੱਗਦਾ ਖਤਮ ਆ ਹੁਣ ਰੱਬੋਂ ਵਾਲੀ।
ਉਹ ਪਿੰਡ ਚੋਂ ਖਤਮ ਹੋ ਗਈ। ਉਹ ਆਪਣੇ ਪੰਜਾਬ 'ਚ ਹੈਗੀ ਆ।
ਹਾਂ, ਪਿੰਡ ਚੋਂ ਤਾਂ ਖਤਮ ਆ, ਊਂ ਤਾਂ ਹੈਗੀਆਂ ਨੇ ਪੰਜਾਬ 'ਚ ਹੈਗੀਆਂ ਨੇ, ਇਹ ਨਾ ਕਹੋ ਵੀ ਹੈ ਨਹੀਂ, ਜਾਣੀ ਵੀ ਉਹ ਚ ਰੱਬੋ ਚੋਂ ਖਤਮ।
ਹਾਂ, ਆਪਣੇ ਪੰਜਾਬ 'ਚ ਹੈਗੀਆਂ ਨੇ ਹਨਾ। ਹਾਂ, ਐਂ ਕਹਿ ਲਓ ਇੱਕ ਗੱਲ ਹੋਰ ਵੀ ਹੈ, ਆਪਣਾ ਲੋਕ ਕਹਿੰਦੇ ਨੇ ਪੰਜਾਬ 'ਚ ਨਸਲ ਨਹੀਂ ਹੈਗੀ ਆਹ ਨਹੀਂ ਹੈਗਾ, ਪੰਜਾਬ 'ਚ ਸਭ ਤੋਂ ਵੱਧ ਹੈ।
ਨਹੀਂ ਨਹੀਂ, ਸਭ ਕੁਛ ਆ ਵੀਰੇ ਪੂਰੀ ਆ। ਹੁਣ ਤੂੰ ਦੱਸ, ਮੇਰੀ ਗੱਲ ਸੁਣ ਯਾਰ, ਆਹ ਨਸਲਾਂ ਨੇ ਹੁਣ ਲੈ, ਤੁਸੀਂ ਕਹਿੰਦੇ ਹੋ ਪੰਜਾਬ 'ਚ ਨਸਲ ਨਹੀਂ, ਆਹ ਭੈਣ ਚੋਦੀ ਪਾਕਿਸਤਾਨ 'ਚੋਂ ਨਸਲ ਲਿਆਂਦੀ ਅਸੀਂ,
ਲੈ ਬਈ ਪਾਕਿਸਤਾਨ 'ਚ ਵੀ ਨਹੀਂ ਹੋਣਾ ਹੈ ਬੱਕਰਾ ਹਨਾ।
ਪਾਕਿਸਤਾਨ 'ਚੋਂ ਨਸਲ ਲਿਆਂਦੀ, ਦੱਸ ਮੈਨੂੰ ਪਹਿਲਾਂ।
ਲੈ ਦੇਖ ਲਓ ਹਨਾ, ਇਹਦਾ ਘਰੇ ਤਿਆਰ ਕਰੀ ਆ ਬਈ, ਕੋਈ ਐਂ ਵੀ ਨਹੀਂ ਕਹਿ ਸਕਦਾ ਵੀ ਹਾਂ ਬਾਹਰ ਹੀ ਨਸਲ
ਫੇਰ ਚਾਰ ਬੱਕਰਿਆਂ ਨਾਲ ਦਾ ਬੱਚਾ ਏ।
ਕਿ ਪਿਛਲੇ ਸਾਲ ਦਾ।
ਹਾਂ, ਇਹਦੇ ਨਾਲ ਦੀ ਇੱਕ ਦਾ ਪਾਰ ਪਾਠੇ ਦੇ ਨਾਲ ਦੀ ਸਲੀਮ ਉਹਦੇ ਕੋਲੇ ਬਾਗੀ, ਉਹ ਚ ਮਹਾਰਾਸ਼ਟਰ ਚ ਸਲੀਮ ਕੋਲੇ ਬਾਗੀ ਇਹਦੀ ਭੈਣ।
ਲੈ ਦੇਖੋ ਬਈ, ਮਹਾਰਾਸ਼ਟਰ ਤੋਰਤੀ ਬਾਈ ਨੇ। ਅੱਛਾ ਜੀ। ਹਾਂ,
ਦੋ ਇਹਦੇ ਨਾਲ ਬੱਕਰੇ ਤੇ ਉਹ ਮੈਂ ਬਾਹਰ ਭੇਜਤੇ ਤੇ ਉਹ ਵੀ
ਲੈ ਦੇਖ ਸਕਦੇ ਹੋ ਬਾਈ ਬਾਹਰ ਵੀ ਤੋਰਦਾ ਮਾਲ ਹਨਾ।
ਹਾਂ ਬਾਹਰ ਤੋਰਦੇ ਆ ਬਾਈ, ਬਾਹਰ ਜਾਂਦੇ ਨੇ।
ਲੈ ਦੇਖ ਸਕਦੇ ਹੋ ਜੀ।
ਆ ਪਾਠਾ ਹੁਣ ਜਿਹੜੀ ਬਾਹਰ ਗਈ ਆ ਇਹਦੀ ਭੈਣ।
ਹਾਂ, ਅੱਛਾ ਜੀ।
ਬਾਕੀ ਨਾ ਸਿੰਗੀਆਂ ਸੁੰਗੀਆਂ ਦਿਖਾ ਦੇ, ਕੋਈ ਚੱਕਰ ਨਹੀਂ।
ਲੈ ਬਈ ਸਿੰਗੀ ਦਾ ਬਾਈ ਮੈਂ ਕਹਣਾ ਜਿੱਡਾ ਬੱਕਰਾ ਉਹ ਹਿਸਾਬ ਨਾਲ ਸਿੰਗੀ ਦਾ ਬਹੁਤ ਛੋਟੀ ਹੈ।
ਮੱਥਾ ਦੇਖੋ ਇਹਦਾ, ਆਹ ਚੀਜ਼ ਲੈ ਲੈ ਦੇਖ ਲਓ,
ਲੈ ਦੇਖੋ ਬਈ ਸਿੰਗੀ ਦੇਖੋ, ਆਹ ਦੇਖੋ ਬਈ ਅੱਖਾਂ ਦੇਖੋ ਹਨਾ।
ਨਾਲੇ ਆਹ ਦਿਖਾ ਲੈ, ਦੇਖ। ਇਹ ਤਾਂ ਮੈਂ ਕਹਿੰਦਾ ਤੂੰ ਮੜਿਆ ਹੁਣ ਬੱਕਰੀਆਂ ਬੋਲੀਆਂ ਹੋਈਆਂ ਕਰਕੇ
ਲੈ ਬਈ ਅੱਖਾਂ ਦੇਖੋ, ਲੈ ਐ ਹੱਥਾਂ ਨਾਲੇ ਬਾਹਰ ਨੂੰ ਆਉਂਦੀਆਂ ਨੇ।
ਮੈਂ ਕਹਿੰਦਾ ਪੂਰੀ ਹੋ ਜਾਂਦਾ। ਜਦੋਂ ਆ ਜਦੋਂ ਬੱਕਰੀਆਂ ਫੰਡਰਾਂ ਹੋਣ ਹਟ ਜੇ ਨਾ ਬੱਕਰਾ ਬੋਲਣੋਂ, ਲੈ ਫੇਰ ਦੇਖ ਲਈ ਆ ਕੇ ਇਹਦੀ ਸ਼ਕਲ।
ਝਾਲਰ ਦਿਖਾਈ ਬਈ ਮਾੜਾ ਜਿਹਾ ਫੜ ਕੇ। ਲੈ ਲੈ ਬਈ ਦੇਖ, ਲੈ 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 ਝਾਲਰ ਤਾਂ ਬਈ ਲੱਛ ਲੱਛ ਕਰਦੇ ਆ ਬਾਈ ਨੇ ਹਨਾ।
ਅੱਜ ਤੋਂ ਦੋ ਮਹੀਨਿਆਂ ਨੂੰ ਇਦੋਂ ਵੀ ਸ਼ਕਲ ਹੋਰ ਦਿਖਾਵਾਂਗੇ ਇਹਦੀ, ਠੀਕ ਆ ਨੀ?
ਤੇ ਬਈ ਮੈਂ ਕਹਣਾ ਬਾਈ ਕੰਨ ਦੇਖ ਬਈ ਚੌੜਾ ਬਹੁਤ ਆ ਹਨਾ,
ਬਾਕੀ ਕੰਨ ਦੇਖ ਲੈ, ਲੈ ਕੰਨ ਦਿਖਾ ਲੈ, ਲੈ ਲੈ ਊਂ ਇਕੱਠਾ ਕਰਕੇ ਰੱਖਦਾਗਾ ਕੰਨ, ਲੈ ਚੌੜਾ ਵਾਧੂ ਆ ਮੈਂ ਕਹਿੰਦਾ, ਲੈ ਲੈ ਲੈ
ਕੰਨ ਤਾਂ ਬਹੁਤ ਚੌੜਾ। ਲੈ ਦੇਖ ਸਕਦੇ ਹੋ ਬਈ ਕੰਨ ਦੀ ਚੌੜਾਈ ਵੀ ਬਹੁਤ ਆ, ਬੱਕਰੇ ਦੀ ਹਾਈਟ ਵੀ ਬਹੁਤ ਆ।
ਫੇਰ ਹਾਈਟ ਬਹੁਤ ਆ ਬੱਕਰੀ ਦਾ ਵੀ ਬਹੁਤ ਚੰਗੀ ਦਾ ਨਾ, ਬੱਕਰੀ 'ਚ ਕੋਈ ਕਮੀ ਨਹੀਂ ਹੈਗੀ।
ਹਾਂ, ਇਹ ਵੀ ਗੱਲ ਸਹੀ ਹੈ। ਤੇ ਬਈ ਬਾਕੀ ਤੁਹਾਨੂੰ ਮਾਵਾਂ ਧੀਆਂ ਸਾਰੀਆਂ ਦਿਖਾ ਦੀਆਂ ਲਗਭਗ ਆਪਾਂ ਨੇ ਹਨਾ ਬਈ।
ਹਾਂ ਹਾਂ, ਉਹੀ ਗੱਲ ਕਰਦੇ ਆ ਨਾ। ਹੁਣ ਤੂੰ ਮੰਨ ਕੇ ਚੱਲ ਇਹੀ ਲਾਲਾ, ਹੁਣ ਇਹਦੀ ਧੀ ਵੀ ਆ ਗਈ ਇੱਕ ਆਪਣੇ ਕੋਲੇ, ਦੋ ਧੀਆਂ ਵੀ ਖੜੀਆਂ ਨੇ ਇੱਥੇ ਬੱਕਰੀਆਂ 'ਚ, ਤਿੰਨ ਘਰੇ ਨੇ, ਦੋ ਉਰੇ ਨੇ, ਠੀਕ ਆ।
ਹਾਂਜੀ। ਹਾਂ ਹਾਂ, ਤਿੰਨ ਆਪਾਂ ਉਹ ਦਿਖਾ ਨਹੀਂ ਸਕਦੇ ਹਨਾ।
ਬਾਕੀ ਆਪਾਂ ਦਿਖਾਉਂਦੇ ਨਹੀਂ, ਦੋ ਪੱਠਾਂ ਫੈੜਾਂ ਫਿਰਦੀਆਂ ਨੇ, ਚਾਰ ਚਾਰ ਦੰਦ, ਠੀਕ ਆ ਨੀ।
ਸਹੀ ਗੱਲ ਆ ਜੀ।
ਇੱਕ ਦੀ ਮਾਂ ਖੜੀ ਆ ਆਪਣੇ ਕੋਲੇ।
ਲੈ ਹੁਣ ਐਂ ਕਰੋ ਜੀ, ਵੀਡੀਓ ਦਾ ਕਰ ਦੋ ਐਂਡ, ਹੁਣ ਹੋ ਗਈ ਅੱਧੇ ਘੰਟੇ ਦੀ ਵੀਡੀਓ।
ਹਾਂ, ਬਹੁਤ ਧੰਨਵਾਦ ਸਾਰਿਆਂ ਦਾ ਦੇਖਣ ਵਾਲਿਆਂ ਦਾ, ਸ਼ੇਅਰ ਲਾਇਕ ਕਰ ਦਿਓ ਬਾਈ।
ਤੇ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਪਚਾਨਵੇਂ ਜ਼ੀਰੋ ਉੱਨੀ ਪਚਾਨਵੇਂ ਪੰਜ ਸੌ ਅਠਾਨਵੇਂ, ਪਚਾਨਵੇਂ ਜ਼ੀਰੋ ਉੱਨੀ ਪਚਾਨਵੇਂ ਪੰਜ ਸੌ ਅਠਾਨਵੇਂ।
ਤੇ ਬੱਚੇ ਤੇ ਬੱਕਰੀਆਂ ਬੁੱਕ ਕਰਾ ਸਕਦੇ ਨੇ?
ਕੋਈ ਗੱਲ ਨਹੀਂ, ਜਿੰਨੇ ਲੋੜ ਆ ਕਰ ਦਿਆਂਗੇ, ਕੋਈ ਚੱਕਰ ਨਹੀਂ ਹੈਗਾ।
ਲੈ ਦੇਖ ਸਕਦੇ ਹੋ ਬਾਈ, ਬਾਈ ਬੱਚੇ ਬੁੱਕ ਕਰਾ ਸਕਦੇ ਹੋ।
ਪਰ ਆਪਾਂ ਮੁੱਲ ਲੈ ਕੇ ਨਹੀਂ ਦਿੰਦੇ, ਘਰੋਂ ਦਵਾਂਗੇ, ਠੀਕ ਹੈ।
ਤੇ ਬੱਕਰਾ ਆਪਾਂ ਵੇਚਣਾ ਨਹੀਂ ਹਨਾ।
ਬੱਕਰਾ ਨਹੀਂ ਹਲੇ ਵੇਚਦੇ।